ਸੋਏ ਸੋਏ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰ। ਮਹਿਮੂਦਪੁਰ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਖੇਮਕਰਨ ਬਿਲਕੁਲ ਲਾਗੇ ਆ ਜਾਂਦਾ, ਇੱਕ ਪਾਸੇ ਅਮਰਕੋਟ ਥੋੜੀ ਦੂਰੀ ਤੇ ਆ, ਡਿੱਬੀਪੁਰਾ ਬਹਿੜਵਾਲ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਵੀਰ ਗੁਰਵੰਤ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ। ਇਸੇ ਤਰ੍ਹਾਂ ਜਿਹੜੇ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਵਿਕਰੀ ਵਾਲੇ। ਅੱਜ ਵੀ ਦੋਸਤੋ ਪਸ਼ੂ ਚੰਗੇ ਆ, ਹਰ ਵਾਰ ਚੰਗੇ ਆ, ਪਰ ਅੱਜ ਵੀ ਜਿਹੜੇ ਦੋਸਤੋ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਬਰੀਡ ਦੇ ਵਿੱਚ ਤੁਹਾਨੂੰ ਜਿਹੜੇ ਦੋਸਤੋ ਪੂਰੇ ਨਸਲ ਵਸਲ ਵਾਲੇ ਪਸ਼ੂ ਦਿਖਾਵਾਂਗੇ। ਟੋਟਲ ਜਿਹੜੇ ਦੋਸਤੋ ਨਗ 6 ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ 5 ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ 3 ਮੱਝਾਂ ਝੋਟੀਆਂ ਨੇ ਤੇ 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਵਹਿੜ ਗੱਭਣ ਆ। ਪੂਰੀ ਗੱਲਬਾਤ ਆਪਾਂ ਵੀਰ ਗੁਰਵੰਤ ਦੇ ਨਾਲ ਕਰ ਲਾਂਗੇ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। ਇੱਕ ਜਰਸੀ ਵੈੜ ਵੀ ਹੈਗੀ ਹੈ ਦੋਸਤੋ, ਕੁਆਲਿਟੀ ਵਾਈਜ਼ ਪੂਰੀ ਚੈੱਕ ਕਰਾ ਦਾਂਗੇ। ਜਰਸੀ ਵੈੜ ਆ, ਇੱਕ ਪਹਿਲਣ ਝੋਟੀ ਸੂਈ ਆ, ਬਿਲਕੁਲ ਨਵੀਂ ਝੋਟੀ ਆ, ਹੌਲੀ ਆ, ਘੱਟ ਉਮਰ ਦੀ ਆ, ਠੀਕ ਹੈ। ਇਹ ਵੀ ਪਸੰਦ ਆਊਗੀ ਤੁਹਾਨੂੰ। ਰੇਟ ਪੜਤਾ ਵੀਡੀਓ ਦੇ ਵਿੱਚ ਹਰ ਇੱਕ ਪਸ਼ੂ ਦਾ ਕੀਤਾ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਬਾਕੀ ਦੋ ਤੋਹਫੇ ਜਿਹੜੇ ਆ niliravi ਦੇ ਤੁਹਾਨੂੰ ਦਿਖਾਵਾਂਗੇ, ਇੱਕ ਬੂਰੀ niliravi ਆ, ਇੱਕ ਕਾਲੀ niliravi ਆ। ਆਜੋ ਕਰਦੇ ਆ ਗੱਲਬਾਤ। ਤੇ ਅੱਜ ਦੋਸਤੋ 1 ਅਕਤੂਬਰ ਨੂੰ ਆਪਾਂ ਜਿਹੜੀ ਇਹ ਕਵਰੇਜ ਕਰਦੇ ਪਏ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਦੋਸਤੋ ਸਮਾਂ ਹੈਗਾ, ਕੋਈ 3:30 ਵਜੇ, 3:30 ਮਿੰਟ ਦਾ ਸਮਾਂ ਹੈ। ਗੁਰਵੰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਵੀਰ ਜੀ, ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਠੀਕ ਠਾਕ ਵੀਰੇ, ਆਪਦੇ ਸੁਣਾ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ।
ਹਾਂਜੀ।
ਅੱਛਾ ਗੁਰਵੰਤ ਵੀਰ, ਪਸ਼ੂ ਤਕਰੀਬਨ ਅੱਜ ਆਪਣੇ ਕੋਲ 5-6 ਨਗ ਨੇ।
ਆ 6 ਨਾ ਗਿਆ ਵੀਰ ਜੀ, ਦੋ ਨੀਲੀ ਜਾ ਗਏ ਆ, ਇੱਕ ਝੋਟੀ ਮੋਹਰਾ ਦੀ ਆ ਤੇ ਤਿੰਨ ਵਹਿੜਾਂ, ਇੱਕ ਜਰਸੀ ਦੀ ਵਹਿੜ ਤੇ ਦੋ ਪਰਾਂ ਵੇਖ ਲਓ HF ਚ ਆਉਂਦੀਆਂ।
ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ
ਲਓ ਜੀ ਦੋਸਤੋ, 5 ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ। ਜਰੂਰ ਤੁਸੀਂ ਕੰਟੈਕਟ ਕਰ ਲਿਓ, ਸੌਦਾ ਕਰ ਲਿਓ ਵਿਖਾਏ ਗਏ ਪਸ਼ੂਆਂ ਦਾ। ਇਸ ਤੋਂ ਪਹਿਲਾਂ ਦੋਸਤੋ ਇੱਕ ਰਿਕੁਐਸਟ ਆਪਣੀ ਹੁੰਦੀ ਹੈ, ਜਿਹੜਾ ਗੱਭਣ ਪਸ਼ੂ ਆ ਤਿੱਪ ਕੇ ਸੂਏ ਸਵਾਏ ਨਗਦੀ ਆ, 2 ਡੰਗ ਚੋਲੋ, 3 ਟਾਈਮ ਚੋਲੋ, ਆਪਦੀ ਤਸੱਲੀ ਆ, ਠੀਕ ਆ ਜੀ। ਜਿੰਨੇ ਵੀ ਸਹੀ ਤਰੀਕੇ ਨਾਲ ਹੋ ਸਕਦੀ ਹੈ ਜਰੂਰ ਕਰ ਲਿਆ ਕਰੋ, ਠੀਕ ਆ। ਗੁਰਵੰਤ, ਪਹਿਲੇ ਨੰਬਰ ਤੋਂ ਵੀਰ ਬੂਰੀ niliravi ਤੋਂ ਇਸ ਮੱਝ ਤੋਂ ਝੋਟੀ ਤੋਂ ਸਟਾਰਟ ਕਰ ਲਈਏ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਈ ਆ ਤੇ ਆ ਚੌਥਾ ਦਿਨ ਦਾ ਹੋ ਗਿਆ ਸਮਾਂ ਇਹਨੂੰ ਸੂਈ ਨੂੰ, ਤੇ ਹੁਣ 12 ਤੋਂ ਪਲੱਸ ਹੀ ਹੋਊ ਬੌਲਾ ਇਸ ਲਈ ਜਿਹੜਾ ਤਿਆਰ ਆ।
ਹਾਂਜੀ। ਅੱਛਾ ਜੀ, ਹੁਣ
ਹਾਂਜੀ, 12 ਤੋਂ ਪਲੱਸ ਹੀ ਹੋਊ ਬੌਲਾ ਜਿਹੜਾ ਇਸ ਟਾਈਮ ਤੇ ਆਪਾਂ ਚਵਾ ਦੇਣਾ ਕੰਡੇ ਵਾਲਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਦੂਜਾ ਸੂਆ, ਹਾਂ, 4 ਦਿਨ ਦਾ।
ਸੂਆ ਦੂਜਾ, 4 ਕੁ ਦਿਨ ਦਾ ਸਮਾਂ ਹੋਇਆ।
ਨੀਲੀ ਦਾ ਬੂਰੀ niliravi ਦਾ ਕੱਟਾ ਹੈ ਮਗਰ ਵੇਖੋ,
ਬੂਰੀ niliravi ਦੇ ਵਿੱਚ ਦੋਸਤੋ ਮਗਰ ਮੇਲ ਕਾਫ ਆ ਗਿਆ, ਠੀਕ ਆ।
ਆ ਵੇਖੋ।
ਇਹ ਕੱਟਾ ਮਗਰ, ਕੱਟਾ ਵੀ ਕਾਫੀ ਸੋਹਣਾ, ਬਹੁਤ ਪਿਆਰਾ ਮਗਰ ਕੱਟਾ ਮੇਲ ਕਾਫ।
ਹਾਂਜੀ,
ਤੇ ਆਹ ਤੁਸੀਂ ਝੋਟੀ ਵੇਖੋ, ਸੋ ਆਰਡਰ ਕੁਆਲਿਟੀ ਵੇਖੋ ਜੀ, ਥਣ ਥੂਣ ਬਿਲਕੁਲ ਤਸੱਲੀ ਨਾਲ ਦੇਖੋ, ਸ਼ੇਪ ਥਣਾਂ ਦੀ ਜਿਹੜੀ ਅਗਲੇ ਮਗਰਲੇ ਥਣ ਕਾਫੀ ਸੋਹਣੇ ਆ।
ਮੱਝ ਵੀ ਚੈੱਕ ਕਰਾ ਦਿਓ, ਪਿਓਰ ਨੀਲੀ ਜੀ, ਬਿੱਲੀ ਅੱਖ ਜੀ।
ਤੇ ਬਿੱਲੀ ਮਨਕਣੀ ਅੱਖ ਆ ਦੋਸਤੋ, ਉਹ ਵੀ ਤੁਸੀਂ ਆ ਦੇਖੋ, ਆਹ ਦੇਖੋ ਜੀ, ਠੀਕ ਆ।
ਬਿਲਕੁਲ ਸਟੇਟ ਪਟਾ ਇੱਕ ਪਾਸੇ ਨੂੰ ਜਿਹੜਾ ਦੋਸਤੋ ਕੱਟ ਬਣ ਜਾਂਦਾ, ਠੀਕ ਆ। ਤੇ ਚਾਰੇ ਪੈਰ ਧੋਤੇ ਆ ਬਿਲਕੁਲ, ਤੁਸੀਂ ਵੇਖੋਗੇ ਗਿੱਠ ਡੇਢ ਡੇਢ ਗਿੱਠ ਜਿਹੜੇ ਪੈਰ ਧੋਤੇ ਆ। ਪੂਛ ਉੱਪਰ ਤੱਕ ਵਾਈਟ, ਸਾਰ ਤੇ ਸੂਹ ਦੇ ਨਿਸ਼ਾਨ, ਆਰਡਰ ਕੁਆਲਿਟੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਹੈ ਕਰਮਾਂ ਵਾਲੀ।
ਵਲੈਤਨ ਗਾਂ ਨੂੰ ਚੱਡਾ ਲੱਗਾ ਝੋਟੀ ਨੂੰ।
HF ਵਹਿੜ ਵਾਂਗੂ ਵੀਰ ਗੁਰਵੰਤ ਕਹਿੰਦਾ ਵੀ ਚੱਡਾ ਲੇਵੇ ਦੀ ਬਣਤਰ ਆ,
ਅਜੇ ਬਣੂਗੀ ਜਿਵੇਂ ਜਿਵੇਂ ਦੁੱਧ ਤੇ ਆਈ।
ਠੀਕ ਆ। ਅੱਛਾ ਗੁਰਵੰਤ, ਮੰਨ ਲਾ ਵੀ ਹੁਣ 11-12 ਲੀਟਰ ਤੇ ਚੱਲ ਰਹੀ ਆ, ਚਾਹੇ ਕੋਈ ਵੀਰ ਬੌਲਾ ਸਮਝ ਲੈ, ਚਾਹੇ ਚੌਥੇ ਦਿਨ ਦੇ ਵਿੱਚ ਦੁੱਧ ਤੇ ਆਈ ਸਮਝ ਲੈ, ਕਿੰਨੀ ਕੁ ਉਮੀਦ ਆ?
ਹਾਂਜੀ ਹਾਂਜੀ।
ਪਿੱਛੋਂ ਬੈਕਗ੍ਰਾਉਂਡ ਦੀ ਪੁੱਛੀ ਗਈ ਕੀ ਦੁੱਧ ਚੁਆਇਆ ਇਹਨੇ?
ਇਹਦੀ ਬੈਕਗ੍ਰਾਉਂਡ ਵੀ ਜੀ ਪੁੱਛੀ, ਜਿਹੜੀ ਪਹਿਲੇ ਸੂਏ ਨੇ 15 ਤੋਂ ਪਲੱਸ ਹੀ ਦਿੱਤਾ।
ਅੱਛਾ ਜੀ, 15 ਤੋਂ ਪਲੱਸ,
ਹਾਂਜੀ, ਤੇ 15 ਤੋਂ ਪਲੱਸ ਹੀ ਦਊਗੀ, ਤਾਂ ਨਹੀਂ ਦਊਗੀ, ਥੱਲੇ ਨਹੀਂ ਰਹਿੰਦੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ 15 ਤੋਂ ਵੀਰਾਂ ਦਾ ਪਲੱਸ ਨੂੰ ਚੱਲੂਗੀ। ਬਾਕੀ ਚੰਗੀ ਮੈਨੂੰ ਲੱਗਦਾ ਪਿਆ ਵੀ ਚੰਗੀ ਕਰਤੂਤ ਵੀਰ ਕਹਿ ਲੈਂਦੇ ਆ, ਪਰ ਵੀ ਮੈਂ ਕਹੂੰਗਾ ਵੀ ਚੰਗੇ ਗੁਣ ਨੇ, ਠੀਕ ਆ। ਗੁਣ ਵਾਲੀ ਝੋਟੀ ਆ, ਹਵਾਨਾ ਸੋਹਣਾ, ਬਿਲਕੁਲ ਲਾਲ ਗੁਲਾਬੀ ਆਰਡਰ ਆ, ਚੱਡਾ ਬਿਲਕੁਲ ਤੁਸੀਂ ਵੇਖੋਗੇ।
ਵੱਡੀ ਬਾਡੀ ਜਾਂ ਕੋਈ ਛੋਟੀ ਨਹੀਂ ਗੀ।
ਖੋਲ ਕੇ ਤੋੜ ਕੇ ਦਿਖਾਵਾਂਗੇ। ਬਾਡੀ ਵੱਡੀ ਆ, ਵੱਡੀ ਬਾਡੀ ਦੀ ਆ। ਪੁੱਠਾ ਵਿਖਾਵਾਂਗੇ, ਵੇਖੋਗੇ ਦੋਸਤੋ ਥੱਬਿਆਂ ਦੇ ਥੱਬੇ ਆ, ਪਿੱਠ ਪੁੱਠਾ ਬਹੁਤ ਜ਼ਿਆਦਾ ਸੋਹਣਾ, ਥੱਬਿਆਂ ਦੇ ਥੱਬੇ ਆ ਵੇਖੋ, ਠੀਕ ਆ। ਤੇ ਸੂਆ ਦੂਜਾ ਸੂਆ ਸੂਈ ਆ ਦੋਸਤੋ, ਸੈਕੰਡ ਟਾਈਮਰ ਆ, ਠੀਕ ਆ ਜੀ, ਸੈਕੰਡ ਬਿਆੰਤ ਵਿਆਹੀ ਆ ਦੋਸਤੋ, ਠੀਕ ਆ। ਤੇ ਆਹ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ। ਸੋ ਆਰਡਰ ਕੁਆਲਿਟੀ ਪਹਿਲਾਂ ਜ਼ਿਕਰ ਕਰਤਾ ਦੋਸਤੋ, ਜਿਵੇਂ HF ਵਹਿੜਾਂ ਦਾ ਹਵਾਨਾ ਲੇਵਾ, ਉਸ ਤਰ੍ਹਾਂ ਦਾ ਲੇਵਾ ਆਰਡਰ ਦੀ ਕੁਆਲਿਟੀ ਆ। ਬਿਲਕੁਲ ਲਾਲ ਬੂਰੀ ਬੂਰੀ ਆ, ਲਾਲ ਬੂਰੀ ਉਤੋਂ niliravi ਆ, ਠੀਕ ਆ। ਤੇ ਆਹ ਦੇਖੋ ਜੀ,
ਆਹ ਵੇਖੋ, ਜਿੱਥੇ ਮਰਜ਼ੀ ਡੱਕਦੀ, ਕੋਈ ਚੱਕਰ ਨਹੀਂ।
ਠੀਕ ਆ ਜੀ, ਵੀ ਠੰਡੀ ਧੀਰੀ ਆ, ਸੀਲ ਸਾਊ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਬਹੁਤ ਜ਼ਿਆਦਾ ਸੀਲ ਸਾਊ। ਤੇ ਇੱਥੇ ਵੀਰ ਗੁਰਵੰਤ ਇੱਕ ਵਾਰੀ ਰੋਕਿਆ ਜੀ ਮਾੜਾ ਜਿਹਾ। ਆਹ ਦੇਖੋ ਜੀ, ਆਹ ਦੇਖੋ ਜੀ। ਸੋ ਸੋਹਣਾ ਲੇਵਾ ਦੋਸਤੋ, ਜਿੱਦਾਂ ਕਿ ਬਾਈ ਗੁਰਵੰਤ ਦੱਸ ਰਿਹਾ ਵੀ 12 ਕਿਲੋ ਹੁਣ ਮੌਜੂਦਾ ਟਾਈਮ ਆ, ਦੋ ਟਾਈਮ ਚੁਆਈ ਕਰ ਲਿਆ ਕਰੋ।
ਓਏ ਆਹ ਕਟਾ ਫੜ।
ਬਹੁਤੇ ਵੀਰ ਜਦੋਂ ਦੋਸਤੋ ਤੁਸੀਂ ਨੋਟ ਕਰਾਉਂਦੇ ਆ ਵੀ 12 ਨਹੀਂ ਹੋਣਾ, 11 ਨਹੀਂ ਹੋਣਾ, 10 ਨਹੀਂ, ਦੱਸੇ ਮੁਤਾਬਕ ਦੋਸਤੋ ਵੈਰੀਫਾਈ ਕਰਨਾ ਤੁਹਾਡਾ ਫਰਜ਼ ਬਣਦਾ, ਹੱਕ ਬਣਦਾ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ। ਝੋਟੀ ਬਹੁਤ ਪਿਆਰੀ ਆ, ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਬੂਰੀ ਆ ਪਸ਼ੂ, ਜਦੋਂ ਕਿਤੇ ਟਾਵਾਂ ਟੱਲਾ ਪਸ਼ੂ ਕਿਤੇ ਨਾ ਕਿਤੇ ਆਪਾਂ ਨੂੰ ਲੱਭਦਾ ਦਿਸਦਾ, ਤੇ ਜਿਹੜੇ ਵੀਰਾਂ ਦਾ ਸ਼ੌਂਕ ਹੁੰਦਾ ਉਹ ਛੱਡਦੇ ਨਹੀਂ ਗੇ, ਜ਼ਰੂਰ ਖਰੀਦਦੇ ਆ, ਠੀਕ ਆ। ਆਹ ਦੇਖੋ,
ਆਹ ਵੇਖੋ ਆਪਾਂ,
ਬਾਕੀ ਕੁਝ ਧਾਰਾਂ ਮਾਰ ਕੇ ਵੀਰ ਉਹ ਵੀ ਤਸੱਲੀ ਕਰਵਾ ਦਿੰਦਾ।
ਆਹ ਵੇਖੋ,
ਵੇਖੋ ਮਾੜੀ,
ਆਹ ਵੇ, ਜਿੱਦਾਂ ਬੱਚੇ ਤੋਂ ਬਗੈਰ ਭਾਵੇਂ ਬਹਿ ਜਾਈਏ, ਕੋਈ ਚੱਕਰ ਨਹੀਂ।
ਲਓ ਜੀ, ਠੀਕ ਆਹ ਦੇਖੋ, ਬਿਨ ਬੱਚੇ ਮੂੰਹ ਲਵਾਇਆ ਵੀ ਜਿਹੜਾ ਦੋਸਤੋ ਬਹਿ ਕੇ ਚਵਾਈ ਕਰ ਲਓ।
ਇੱਧਰ ਲਿਆਓ।
ਪੋਲੀ ਚਵਾਈ ਆ ਬਾਈ,
ਹਾਂ ਹਾਂਜੀ,
ਠੀਕ ਆ ਜੀ।
ਠੰਡੀ ਧੀਰੀ, ਕੋਈ ਚੱਕਰ ਨਹੀਂ। ਵੇਖੋ,
ਲਓ ਵੀ, ਠੀਕ ਆ ਜੀ।
ਆਹ
ਭਰਾ ਭਰੂ ਦੇ ਵਿੱਚ ਬਿਲਕੁਲ ਮੋਟਰ ਹੀ ਹੈ ਭਰਾਵੋ। ਆ ਦੇਖੋ, ਆਹ ਦੇਖੋ,
ਕੱਲੇ ਕੱਲੇ ਥਾਂ ਦੀ ਵੇਖੋ, ਭਾਵੇਂ ਜਵਾਕ ਬਹਿ ਕੇ ਚੋਈ ਜਾਵੇ।
ਆਹ ਦੇਖੋ, ਓਕੇ ਜੀ, ਓਕੇ, ਬਸ ਜੀ ਬਸ ਕਰੋ, ਠੀਕ ਆ।
ਮਾਰਦੀ ਹੋਰ ਕੀ। ਠੀਕ।
ਤੇ ਇਹ ਦੋਸਤੋ ਚਵਾਈ ਆ, ਸੋਹਣੀ ਚਵਾਈ ਆ ਬਿਨ ਭੂਰ ਛੱਟੇ ਤੋਂ। ਗੁਰਵੰਤ ਕੀ ਮੁੱਲ ਵੀਰੇ ਕਰਦਾ ਇਹਦਾ?
ਇਹਦੀ ਡਿਮਾਂਡ ਵੀ ਜੀ ਭਾਵੇਂ ਇਹੋ ਜੀ ਮੈਂ ਤਾਂ 1.5 ਮੰਗ ਲਈਏ, ਭਾਵੇਂ 1.30 ਮੰਗ ਲਈਏ, ਪਰ 1.20 ਦੀ ਆਪਾਂ ਦੇ ਦਾਂਗੇ।
1.20 ਦੀ।
ਹਾਂਜੀ, ਨਹੀਂ ਜ਼ਿਆਦਾ ਨਹੀਂ, ਜਿੱਥੇ ਆਪਾਂ ਦੇ ਦੇਣੀ ਉਹ ਰੈਡੀ ਹੋ ਕੀਤਾ ਆਪਾਂ।
ਜ਼ਿਆਦਾ ਤਾਂ ਨਹੀਂ ਕੰਮ ਵੀ ਲੈਣ ਦੇ ਨਾਲ ਆਈ ਆ?
ਹਾਂਜੀ,
ਠੀਕ ਆ ਜੀ। 1,20,000 ਦੀ ਭਰਾ ਕਹਿੰਦਾ ਵੀ ਆਪਾਂ ਦੇ ਦਾਂਗੇ, ਠੀਕ ਹੈ। ਮਗਰ ਕੱਟਾ ਦੋਸਤੋ, ਦੁੱਧ ਚਵਾ ਦੂਗੀ ਚੰਗੀ ਸੇਵਾ ਤੇ 12 11 ਤਾਂ ਹੁਣ ਤੁਸੀਂ ਵੈਰੀਫਾਈ ਕਰ ਲਿਓ ਨਾ ਵੀ ਇਸ ਘਰੇ।
ਮੁੱਲ ਤੁਹਾਨੂੰ ਪਤਾ ਲੋਕ ਕੀਤੀ ਜਾਂਦੇ ਆ, ਪਰ ਗਾੜੀ ਚੀਜ਼ ਵੀ ਹੋਣੀ ਚਾਹੀਦੀ।
ਹਾਂ ਬਿਲਕੁਲ, ਵੀ ਕੋਈ ਨਾ ਕੋਈ ਚੀਜ਼ ਪੈਸੇ ਲਾਉਣੇ ਦੋਸਤੋ।
ਹਾਂਜੀ,
ਲੱਖ ਰੁਪਈਆ ਕਹਿ ਦੇਣਾ ਛੋਟੀ, 1,20,000 ਕਹਿ ਦੇਣਾ ਛੋਟੀ ਜਿਹੀ ਰਕਮ ਆ, ਛੋਟੀ ਰਕਮ ਨਹੀਂ ਹੈਗੀ, ਪਰ ਸਾਹਮਣੇ ਪਸ਼ੂ ਦਾ ਮੁੱਲ ਵੀ ਜਿਹੜਾ ਦੋਸਤੋ ਤੁਸੀਂ ਭਰ ਸਕਦੇ ਜੇ, ਬਿਲਕੁਲ ਵੇਖ ਕੇ, ਠੀਕ ਆ ਜੀ।
ਠੰਡੀ ਧੀਰੀ ਐ ਨਹੀਂ ਕਿ ਲੱਤ ਮਾਰ ਕੇ ਹੋ ਜਾਊਗੀ।
ਸੀਲ ਸਾਊ ਆ, ਠੀਕ ਆ।
ਹਾਂਜੀ,
ਇਸ ਤੋਂ ਬਾਅਦ ਇੱਕ ਹੋਰ ਤੋਹਫਾ ਵਿਖਾਉਣੇ ਆ ਤੁਹਾਨੂੰ, ਟੈਂਕ ਆ niliravi ਦੀ ਮੱਝ ਜਿਹੜੀ ਆ ਦੋਸਤੋ, ਇੱਕ ਹੋਰ ਦਿਖਾਉਣੇ ਆ। ਸਟੇਟ ਪਟਾ, ਬਿੱਲੀ ਮਨਕਣੀ ਅੱਖ ਆ। ਬਾਕੀ ਆ ਤੁਸੀਂ ਵੇਖੋ ਫੇਸ ਦੀ ਕੁਆਲਿਟੀ, ਸਿੰਗਾਂ ਦੀ ਬਣਤਰ ਆਹ ਦੇਖੋ ਜੀ, ਠੀਕ ਆ। ਤੇ ਗੁਰਵੰਤ ਵੀਰ ਪਹਿਲਾਂ ਤੇ ਇਸ ਮੱਝ ਦੀ ਪ੍ਰੋਪਰ ਪੂਰੀ ਡਿਟੇਲ ਦੱਸ ਦਿਓ, ਕੀ ਮੱਝ ਦਾ ਰਿਕਾਰਡ ਆ, ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਵੀਰ ਜੀ ਸੂਈ ਆ, ਇਹ ਰਾਤ ਦੀ ਸੂਈ ਆ ਤੇ ਤੀਜਾ ਸੂਆ ਸੂਈ ਆ, ਮਗਰ ਨੀਲੀ ਦੀ ਕੱਟੀ ਆ ਗਈ ਜੀ।
ਹਾਂਜੀ ਹਾਂਜੀ, ਮਾੜਾ ਕਰਿਓ ਐਵੇਂ ਬੱਚਾ ਇਹਨੂੰ।
ਹਾਏ
ਮਗਰ ਕੱਟੀ ਵੀ ਜਿਹੜੀ ਦੋਸਤੋ ਚੰਗੀ ਖਾਸ ਸਪੈਸ਼ਲ ਕੱਟੀ ਆ, ਵੇਖੋ ਬਹੁਤ ਸੋਹਣਾ ਬੱਚਾ ਪਾਇਆ, ਨਿਸ਼ਾਨਾ ਨਿਸ਼ੂਨਾ ਦੇ ਵਿੱਚ ਵੇਖੀਏ ਨਾ ਤੇ ਕੱਟੀ ਸੋਹਣੀ, ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ, ਟੇਢੇ ਕੱਟ ਦੇ ਵਿੱਚ ਮਗਰ ਕੱਟੀ।
ਆਹ ਵੇਖੋ, ਉੱਠ ਵੀ ਆ ਵੇਖੋ, ਟੇਢੇ ਕੱਟ ਜੀ। ਹਾਂਜੀ, ਮੱਝ ਵੀ ਟੇਢੇ ਕੱਟ ਜੇ ਤੇ ਕੱਟੀ ਵੀ।
ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਪਈ ਆ ਦੋਸਤੋ, ਚਾਰ ਚੰਦ ਲੱਗੇ ਪਏ ਜੇ।
ਹਾਂਜੀ,
ਆਹ ਵੇਖੋ ਮੱਝ ਦੀ ਜੇਕਰ ਬਾਡੀ ਬਣਤਰ ਦੀ ਗੱਲ ਕਰ ਲਈਏ, ਜਿੱਥੋਂ ਤੱਕ ਮੈਂ ਦੇਖ ਰਿਹਾ ਦੋਸਤੋ ਵੱਡੇ ਕੱਦ ਬੁੱਤ ਦੀ ਆ, ਹਾਈਟ ਕੱਦ ਫੁੱਲ ਵੱਡਾ ਸਾਈਜ਼ ਆ, ਕੋਈ ਛੋਟੀ ਜਿਹੀ ਮੀਡੀਅਮ ਹਾਈਟ ਨਹੀਂ ਗੀ, ਵੱਡੇ ਸਾਈਜ਼ ਦੇ ਵਿੱਚ ਆ। ਬਾਡੀ ਢਾਂਚਾ ਤੁਸੀਂ ਵੇਖ ਲਓ ਸਰੀਰਕ ਵੀ ਫੁੱਲ ਬੜਾ ਫੁੱਲ ਚੌੜੀ ਪੁੱਠੇ ਪਾਠੇ ਦੀ ਆ, ਵੇਖੋ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ। ਤੇ ਆਹ ਵੇਖੋ ਜੀ, ਅੱਜ ਗੁਰਵੰਤ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਆਹ ਵੇਖੋ, ਰਾਤ ਦੀ ਸੂਈ ਜੇ ਅੱਜ।
ਕੱਲ ਰਾਤ ਦੀ ਸੂਈ ਆ, ਜੇਰ ਰਾਤ ਹੀ ਪਾਤੀ?
ਹਾਂਜੀ ਹਾਂਜੀ
ਠੀਕ ਹੈ ਜੀ। ਜੇਰ ਪ੍ਰੋਪਰ ਖੁੱਲ ਕੇ ਪੈ ਗਈ ਪੂਰੀ
ਹਾਂਜੀ ਹਾਂਜੀ, ਆਪਾਂ ਸਵੇਰੇ ਕੋਈ ਬਾਹਲਾ ਚੋਇਆ 4-5 ਕਿਲੋ ਦੇ ਥੱਲੇ।
4-5 ਕਿਲੋ।
ਹਾਂਜੀ, ਐ ਵਧੀਆ ਚੋਣ ਪੋਲਾ।
ਤੇ ਚਵਾ ਕਿਵੇਂ ਭਰਾ? ਅੱਛਾ ਜੀ,
ਹਾਂਜੀ, ਆ ਬਾਅਦ ਚ ਆਪਾਂ ਤੋੜ ਕੇ ਕਰਮ ਵਿਖਾ ਦਿੰਨੇ।
ਜ਼ਰੂਰ ਇੱਕ ਵਾਰ ਖੋਲ ਕੇ ਤੋਰ ਤੇ ਗਿਆ ਜੀ।
ਹਾਂਜੀ,
ਸਟੇਟ ਪਟਾ ਦੋਸਤੋ, ਬਾਕੀ ਮੱਝ ਤੁਹਾਨੂੰ ਪਸੰਦ ਆਊਗੀ। ਮਗਰ ਕੱਟੀ ਆ, ਕੱਟੀ ਵੀ ਪੂਰੀ ਅਸਲੇ ਦੀ ਆ। ਚਲੋ ਕਿਸੇ ਸੀਮਨ ਦਾ ਆਪਾਂ ਵੈਰੀਫਾਈ ਨਹੀਂ ਕਰਦੇ ਵੀ ਕਿਸ ਸੀਮਨ ਦੀ ਆ। ਬੱਚੇ ਦੇ ਰੰਗ ਢੰਗ, ਬਾਕੀ ਪੂਰੀ ਮਾਰਕਿੰਗ, ਪੂਰਾ ਸਟਰਕਚਰ ਜਿਹੜਾ ਕੱਟੀ ਦਾ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਿਓ, ਜਿਸ ਵੀ ਮਾਲੀ ਦੀ ਕਿਸੇ ਵੀਰ ਨੂੰ ਜਾਪੀ।
ਪਰ ਬਰੀਡ ਦੇ ਹਿਸਾਬ ਨਾਲ ਬਹੁਤ ਸਹੀ ਬੱਚਾ ਪਾਇਆ ਮੱਝ ਨੇ।
ਬਾਕੀ ਮੱਝ ਵੀ ਪ੍ਰੋਪਰ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ, ਇਸ ਕਰਕੇ ਬੱਚੇ ਸੋਹਣੇ ਨੂੰ ਜਨਮ ਦਿੱਤਾ।
ਹਾਂਜੀ,
ਤੇ ਆ ਮੇਰਾ ਵੀਰ ਕਰੋ ਚੈੱਕ, ਠੀਕ ਆ ਜੀ। ਚਾਲ ਵੱਡੇ ਪੱਲੇ ਦੀ ਆ, ਠੀਕ ਆ, ਵੱਡੇ ਪੱਲੇ ਦੀ ਮੱਝ ਆ।
ਵੱਡੇ ਕੱਦ ਕਾਠ ਚ
ਅੱਜ ਕੱਲ੍ਹ ਦੋਸਤੋ ਬਹੁਤ ਪਸ਼ੂ ਦੇਖੀਦੇ ਆ, ਕਈ ਵਾਰ ਸਰੀਰਕ ਬਹੁਤ ਇਹੋ ਜਿਹੇ ਢਾਂਚੇ ਸਰੀਰਕ ਵਾਲੇ ਪਸ਼ੂ ਲੱਭਦੇ ਆ, ਵੱਡੇ ਕੱਦ ਬੁੱਤ ਵਾਲੇ ਪਸ਼ੂ ਬਹੁਤ ਘੱਟ ਰੀਅਰ ਕੇਸ ਆਪਾਂ ਦੇਖਦੇ ਆ, ਠੀਕ ਆ। ਤੇ ਪੂਰੀ ਜੰਮੀ ਪਲੀ ਸੰਭੀ ਸੁੰਭੀ ਪੂਰੀ ਆ, ਕਿਸੇ ਜਿੱਥੋਂ ਵੀ ਵੀਰ ਗੁਰਵੰਤ ਹੋਰਾਂ ਨੇ ਅੱਗੋਂ ਖਰੀਦੀ ਆ ਵੀ ਅੱਗੋਂ ਵੀ ਪੂਰੀ ਜਿਹੜੀ ਆ ਦੋਸਤੋ ਪੀਪੇ ਘਿਓ ਵਾਲੇ, ਆਪਾਂ ਕਹਿੰਦੇ ਵੀ ਘਿਓ ਵਾਲੇ ਪੀਪੇ ਖਵਾਏ ਆ। ਆਹ ਦੇਖੋ, ਠੀਕ ਆ ਜੀ, ਆਹ ਕਰੋ ਚੈੱਕ ਜੀ, ਵੀ ਫੁੱਲ ਬੜਾ ਫੁੱਲ ਵੱਡੀ ਹਾਈਟ ਦੀ ਜਿਹੜੀ ਦੋਸਤੋ ਇਹ ਮੱਝ niliravi ਦੇ ਵਿੱਚ ਤੀਜਾ ਸੂਆ।
ਹਾਈਟ ਦਾ ਅੰਦਾਜ਼ਾ ਲਗਾ ਹੀ ਸਕਦੇ ਤੁਸੀਂ।
ਬਿਲਕੁਲ।
ਗੁਰਵੰਤ, ਮਗਰਲੇ ਥਣਾਂ ਦਾ ਜਿਹੜਾ ਸ਼ੇਪ ਏ ਉਹ ਜ਼ਿਆਦਾ ਭਾਰੇ ਥਣ ਰੱਖਦੀ, ਮੋਟੇ ਥਣ।
ਹਾਂਜੀ ਵੀਰ ਜੀ, ਥਣਾਂ ਦੀ ਸ਼ੇਪ ਵੀ ਇਹੋ ਜਿਹੀ ਹੈ, ਪਰ ਚਵਾਈ 'ਚ ਕੋਈ ਨਹੀਂ, ਚਵਾਈ ਐ ਪੋਲੀ ਹੈ।
ਹੱਥੀ ਪਕੜ ਕੇ ਚਵਾਈ ਪੋਲੀ ਬਿਲਕੁਲ।
ਹਾਂਜੀ ਹਾਂਜੀ, ਉਹ ਕਰਾ ਕੇ ਵਿਖਾ ਦਿੰਦੇ ਤੁਹਾਨੂੰ।
ਠੀਕ, ਜੇ ਤਾਂ ਚਵਾਈ ਪੋਲੀ ਹੈ ਫਿਰ ਤਾਂ ਬਾਹਲੀ ਵੱਡੀ ਕਿਸੇ ਬਾਹਲੀ ਵੱਡੀ ਕੋਈ ਦਿੱਕਤ ਨਹੀਂ ਹੈਗੀ।
ਨਹੀਂ, ਹਾਂਜੀ ਹਾਂਜੀ,
ਕਈ ਨਾ ਕਰੜੀ ਚਵਾਈ ਹੋਵੇ ਤੇ ਫਿਰ ਥੋੜਾ ਔਖਾ ਹੁੰਦਾ।
ਨਹੀਂ ਚਵਾਈ ਐ ਇੱਕ ਨੰਬਰ ਹੈ ਵੀਰ ਜੀ।
ਆਪਾਂ ਜ਼ਰੂਰ ਇਹਦੀਆਂ ਧਾਰਾਂ ਮਾਰ ਕੇ ਦਿਖਾਉਣੀਆਂ।
ਹਾਂਜੀ,
ਲਓ ਵੀ ਦੋਸਤੋ, ਧਾਰਾਂ ਮਾਰ ਕੇ ਤਸੱਲੀ ਨਾਲ ਦਿਖਾ ਦਾਂਗੇ। ਥਣਾਂ ਦੀ ਸ਼ੇਪ ਉਸ ਹਿਸਾਬ ਦੀ ਹੈ ਵੀ ਜਿਵੇਂ ਥੋੜਾ ਲਾਟੂ ਉੱਪਰੋਂ ਲਾਟੂ ਟਾਈਪ ਥਣ ਤੇ ਬਾਕੀ ਦੁੱਧ ਦੁੱਧ ਬਾਦ ਵਾਲੀ ਪੂਰੇ ਮੈਨੂੰ ਲੱਗਦੀ ਹੈ, ਠੀਕ ਆ, ਕਿਉਂਕਿ ਹਵਾਨੇ
ਦੁੱਧ ਵੀ ਚੰਗਾ ਖੁੱਲਾ ਦਊਗੀ ਮੈਂ ਜੀ। ਹਾਂਜੀ, ਦੁੱਧ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਕਿੰਨਾ ਦੇ ਸਕਦੀ।
ਅਗਲੇ ਥਣ ਜਿਹੜੇ ਪ੍ਰੋਪਰ ਤੁਸੀਂ ਵੇਖੋ ਬਿਲਕੁਲ ਲੰਬਾਈ ਦੇ ਵਿੱਚ ਇੱਕੋ ਜਿਹੇ ਆ ਤੇ ਮਗਰਲਿਆਂ ਦੀ ਸ਼ੇਪ ਜਿਹੜੀ ਦੋਸਤੋ ਦੋ ਥਣਾਂ ਦੀ ਇੱਕੋ ਜਿਹੀ ਆ, ਠੀਕ ਆ।
ਹਾਂਜੀ ਹਾਂਜੀ,
ਤੇ ਗੁਰਵੰਤ, ਹੁਣ ਮਤਲਬ ਕਿ ਜਿੱਦਾਂ ਕਿ ਦੂਜਾ ਤੀਜਾ ਦਿਨ ਚ ਹੀ ਅੱਜ ਹੋਈ ਹੈ ਤੇ ਰਾਤੀ ਤੇ ਬਹੁਤ ਸੁਬਾਹ ਕਿੰਨੇ ਇੱਕ ਡੰਗ ਕਿੰਨੇ ਚਵਾਈ ਕੀਤੀ?
ਨਹੀਂ ਨਹੀਂ, ਰਾਤ ਸੂਈ ਰਾਤ ਦੀ ਹੈ ਜੀ। 4 ਕਿਲੋ ਚ ਹੋਇਆ ਸਵੇਰੇ।
ਸੁਬਾਹ 4 ਕਿਲੋ।
ਹਾਂਜੀ ਹਾਂਜੀ, ਹਾਂ, ਦੂਜੇ ਡੰਗ ਦੀ ਹੋਣੀ ਹੁਣ ਸ਼ਾਮੀ।
ਹੁਣ ਦੂਜੇ ਡੰਗ ਦੀ ਚਵਾਈ ਹੋਣੀ ਅੱਜ ਸ਼ਾਮੀ। ਠੀਕ ਆ ਜੀ। ਤੇ ਮੁੱਲ ਇਹਦਾ ਵੀਰੇ ਦੱਸ ਦੇ ਗੁਰਵੰਤ, ਕੀ ਕਰਦਾ?
ਮੁੱਲ ਤੋਂ ਕਰਨ ਨੂੰ ਭਾਵੇਂ 80 ਕੀਤੀ ਜਾਈਏ, ਭਾਵੇਂ 85 ਕੀਤੀ ਜਾਈਏ, ਪਰ 75,000 ਦੀ ਆਪਾਂ ਦੇ ਦਾਂਗੇ ਜਿਹੜੀ ਦੇ ਦੇਣੀ।
75 ਦੀ ਵੀ ਲੈਣ ਦੇਣ ਵਾਲਾ ਕੰਮ, ਤੇ ਬੱਚਾ ਲਾ ਕੇ ਚਾਹੇ ਇਸੇ ਤਰ੍ਹਾਂ ਮਤਲਬ ਧਾਰਾਂ ਮਾਰ ਲਿਆਓ ਜੀ।
ਹਾਂਜੀ, 75,000 ਦੀ ਛੱਡ ਦਾਂਗੇ। ਹਾਂ, ਇੱਦਾਂ ਵਿਖਾ ਦਿੰਦੇ ਆਪਾਂ, ਕੋਈ ਚੱਕਰ ਹੀ ਨਹੀਂ।
ਸੋ ਇਸੇ ਤਰ੍ਹਾਂ ਦੋਸਤੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖਿਓ ਜਰਾ।
ਆਹ ਕਰਮਲ ਗਈ,
ਬਾਕੀ ਜਿਹੜਾ ਪਸ਼ੂ ਦੋਸਤੋ ਧਾਰ ਵੀ ਲੈਂਦਾ, ਪਸ਼ੂ ਮਿੱਠੇ ਹੁੰਦੇ ਆ, ਧਾਰ ਪਸ਼ੂ ਲੈਂਦਾ ਵੀ ਪਸ਼ੂ ਮਿੱਠੇ ਆ। ਆਹ ਦੇਖੋ ਅਗਲੇ ਥਣਾਂ ਦਾ ਚਵਾ, ਆਹ ਦੇਖੋ ਜੀ,
ਆ ਵੇਖੋ, ਕੱਲੇ ਕੱਲੇ ਥਾਂ ਦੇ ਅਗਲੇ ਚੋਣ ਚ ਨਹੀਂ ਵੀਰ ਜੀ ਦਿੱਕਤ।
ਠੀਕ ਹੈ ਜੀ, ਆਹ ਦੇਖੋ। ਅੱਛਾ,
ਹਾਂਜੀ,
ਥੋੜਾ ਜਿਹਾ ਥਣਾਂ ਦਾ ਸਟਰਕਚਰ ਹੀ ਉਸ ਹਿਸਾਬ ਦਾ।
ਹਾਂ, ਥਾਣਾ ਦੀ ਸ਼ੇਪ ਵੀ ਥੋੜੀ ਜਿਹੀ ਇਸ ਹਿਸਾਬ ਨਾਲ ਬਣੀ ਆ।
ਬਾਕੀ ਦੋਸਤੋ ਮੱਝ ਸਾਰੀ ਸਰੀਰਕ ਢਾਂਚੇ ਦੀ ਵਧੀਆ, ਹਵਾਨੇ ਥਣ ਦਾ ਸਟਰਕਚਰ ਹੀ ਜਿਹੜਾ ਇਦਾਂ ਦਾ ਹੈ ਥਣਾਂ ਦਾ ਸਟਰਕਚਰ।
ਆਹ ਵੇਖੋ, ਚੋਣ ਮੋਗਾ।
ਬਾਕੀ ਆ ਚਵਾਈ ਤੁਸੀਂ ਵੇਖ ਲਓ ਵੀ ਓਡਾ ਹੀ ਮੋਟਾ ਥਣ ਤੇ ਓਡੀ ਮੋਟੀ ਧਾਰ, ਠੀਕ ਆ।
ਹਾਂਜੀ, ਆਹ ਵੇਖੋ,
ਤੇ ਭਰਾ ਭਰੂ ਤੁਸੀਂ ਵੇਖ ਲਓ ਵੀ ਮਿੰਟਾਂ ਸਕਿੰਟਾਂ ਵਾਲੀ ਖੇਡ ਬਣ ਜਾਂਦੀ ਹੈ ਵੀ ਚਵਾਈ ਪਸ਼ੂ ਛੇਤੀ ਜਲਦੀ ਕਰਾ ਦਿੰਦਾ, ਠੀਕ ਆ।
ਆਹ ਕੱਲੇ ਕੱਲੇ ਥਾਂ ਦੀ।
ਆਹ ਦੇਖੋ, ਠੀਕ ਆ, ਠੀਕ ਆ,
ਆਹ ਵੇਖੋ।
ਆਹ ਲਓ ਜੀ, ਠੀਕ ਹੈ। ਇਸੇ ਤਰ੍ਹਾਂ ਜਿਹੜੀ ਦੋਸਤੋ ਚਵਾਈ ਹੋਣੀ ਆ, ਠੀਕ ਆ।
ਹਾਂਜੀ,
ਤੇ ਹੌਲੀ ਹੌਲੀ ਹੋ ਸਕਦਾ ਵੀ ਜਿਵੇਂ ਨਾਰਮਲੀ ਮਾੜੀ ਮੋੜ ਕੇ ਪਸ਼ੂ ਦੇ ਦਰਮਿਆਨੀ ਜੀ ਭਲੂਣ ਵੀ ਹੁੰਦੀ ਹੈ, ਭਲ ਵੀ ਹੁੰਦੀ ਆ, ਉਹ ਵੀ ਸ਼ਾਇਦ ਉੱਤਰ ਜੇ, ਠੀਕ ਆ। ਬਾਕੀ ਆਹ ਜਿਹੜੀ ਆ ਸ਼ੇਪ ਆ ਇਸ ਥਣ ਦੀ,
ਪਰ ਉਹ ਵੀ ਤੁਹਾਨੂੰ ਵੀ ਪਤਾ ਸੰਧੂ ਸਾਹਿਬ, ਇਹ ਥਣਾ ਦੀ ਸ਼ੇਪ ਕਰਕੇ ਰੇਟ ਛੋਟਾ ਜਿਹਾ ਕੀਤਾ।
ਬਿਲਕੁਲ ਬਿਲਕੁਲ, ਨਹੀਂ ਤੇ 1,20,000 ਭਾਵੇਂ 1.25 ਲੱਖ ਤੱਕ ਵੀ ਸੀ ਜਿੰਨਾ, ਕਿਉਂਕਿ ਐਡੇ ਵੱਡੇ ਢਾਂਚੇ ਦੀ ਮੱਝ ਦਾ ਆਪਾਂ ਨੂੰ ਪਤਾ ਹੀ ਹੈ ਮੁੱਲ।
ਹਾਂਜੀ, ਆਹੋ, ਹਾਂਜੀ, 1.25 ਲੱਖ ਵੀ ਇਹਦਾ ਕੋਈ ਜ਼ਿਆਦਾ ਨਹੀਂ। ਹਾਂਜੀ, 1.25 ਲੱਖ ਕੋਈ ਜ਼ਿਆਦਾ ਨਹੀਂ ਇਹਦਾ।
ਚਲੋ ਉਧਰੋਂ ਵੀ ਤੁਸੀਂ ਰੇਟ ਵਾਲੇ ਬੰਨੇ ਵੀ ਮਾਰਜਨ ਉਹਨਾਂ ਕੇ ਰੱਖਿਆ ਤੇ 75 ਦੀ ਜੈਸ ਨੂੰ ਆ, ਠੀਕ ਹੈ ਭਰਾ।
ਹਾਂਜੀ, ਹਾਂ, 75,000 ਦੀ ਦੇ ਦਾਂਗੇ।
ਲਓ ਵੀ ਦੋਸਤੋ 75,000 ਦੀ ਹਾਂ ਨਾ, ਠੀਕ ਆ। ਮੱਝ ਵੱਡੀ ਆ, ਮਗਰ ਕੱਟੀ ਬਹੁਤ ਸਟੈਂਡਰਡ ਦੀ ਆ।
ਇਸ ਤੋਂ ਬਾਅਦ ਇੱਕ ਬਹੁਤ ਲਵੀ ਜੀ ਝੋਟੀ ਦਿਖਾਉਣੀ ਆ ਤੁਹਾਨੂੰ ਦੋਸਤੋ। ਇਹ ਪਹਿਲਾ ਸੂਆ ਸੂਈ ਹੈ,
ਹਾਂਜੀ, ਪਹਿਲਣ ਕੱਟੀ ਸੂਈ ਜੀ।
ਪਹਿਲਣ ਕੱਟੀ ਆ ਦੋਸਤੋ।
ਹਾਂਜੀ।
ਤੇ ਕੱਟੀ ਬਿਲਕੁਲ ਹਜੇ ਜਿਵੇਂ ਆਪਾਂ ਕਹਿ ਲਈਏ ਵੀ ਨਵੀਂ ਕੱਟੀ ਆ, ਵੀ ਦੂਜੇ ਤੀਜੇ ਸੂਏ ਜਾ ਕੇ ਵੀ ਇਹਨੇ ਹੋਰ ਵਧਣਾ, ਹਜੇ ਬਣਨਾ ਟਾਈਮ ਇਹਦੇ ਤੇ ਜਿਹੜਾ ਦੋਸਤੋ ਸਟਾਰਟ ਹੋਇਆ ਕਰਮ ਵਾਲੀ ਤੇ।
ਆ ਥੱਲੇ ਥੱਲੇ ਬਹੁਤ ਗੋਲ ਬਣੀ।
ਬਿਲਕੁਲ। ਤੇ ਹਾਈਟ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਲੇ, ਤੇ ਲਵੀ ਜੀ ਝੋਟੀ ਆ, ਮੈਨੂੰ ਲੱਗਦਾ ਵੀ ਹਜੇ ਮੂੰਹ ਦੰਦੋਂ ਵੀ ਦੰਦਾਂ 'ਚ ਹੀ ਹੋਣੀ ਹੈ ਲਗਭਗ, ਠੀਕ ਹੈ ਜੀ।
ਹਾਂਜੀ, ਦੰਦਾ ਜੀ।
ਕੋਈ ਦੋਂਦੀ ਚੌਕੀ ਵਾਲਾ ਕੰਮ ਹੀ ਲੱਗਦਾ, ਬਾਕੀ ਕੋਈ ਵੀਰ ਆਪਣੀ ਤਸੱਲੀ ਕਰੇ।
ਹਾਂਜੀ।
ਤੇ ਗੁਰਵੰਤ, ਇਹਦਾ ਸੂਆ ਤਾਂ ਪਹਿਲਾਂ ਹੀ ਆ, ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 8 ਦਿਨ ਦਾ ਸਮਾਂ ਹੋ ਗਿਆ ਵੀਰ ਜੀ।
8 ਦਿਨ ਦਾ।
ਹਾਂਜੀ, ਕੱਟਾ ਜੇ ਇਹਦੇ ਮਗਰ।
ਮਗਰ ਜਿਹੜਾ ਦੋਸਤੋ ਕੱਟਾ ਆਹ ਵੇਖੋ।
ਹਾਂਜੀ।
ਤੇ ਗੁਰਵੰਤ, ਹੁਣ ਇਹਦੇ ਥੱਲੇ ਦੁੱਧ ਕਿੰਨੇ ਤੇ ਚੱਲਣ ਡਈ ਆ?
ਦੁੱਧ 8 ਕਿਲੋ ਜਿਹੜਾ ਤਿਆਰ ਆ, ਜਿਹੜਾ ਭਾਂਡੇ 'ਚ ਪਾਉਂਦੀ ਕੰਡੇ ਵਾਲਾ।
8 ਕਿਲੋ।
ਹਾਂਜੀ।
ਕੋਈ ਵੀਰ ਧਾਰ ਮਾਰੇ, ਚਾਹੇ ਕੋਈ ਆਨਲਾਈਨ ਸੌਦਾ ਕਰੇ, 8 ਕਿਲੋ ਆ।
ਹਾਂਜੀ, 8 ਕਿਲੋ ਆਪਾਂ 8 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਭਰਾ, ਲਿਆ ਵੀ ਗੁਰਵੰਤ ਖੋਲ ਲਾ।
ਹਾਂਜੀ।
8 ਕਿਲੋ ਦੋਸਤੋ ਇਹਦੇ ਥੱਲੇ ਜਿਹੜਾ ਅੱਜ 8ਵੇਂ 7ਵੇਂ ਦਿਨ ਦੇ ਵਿੱਚ ਜਿਹੜਾ ਮੌਜੂਦ ਦੁੱਧ ਆ, ਠੀਕ ਆ। ਤੇ ਨਵੀਂ ਝੋਟੀ ਆ, ਪਹਿਲਣ ਝੋਟੀ ਸੂਈ ਆ, ਮਗਰ ਕੱਟਾ, ਠੀਕ ਆ। ਥਾਣਾ ਥੂਣਾ ਦੀ ਬਹੁਤ ਸੋਹਣੀ ਆ, ਬਿਲਕੁਲ ਪੂਣੀਆਂ ਵਰਗੇ ਥਾਣਾ ਦੋਸਤੋ, ਬਿਲਕੁਲ ਪਤਲੇ ਪੂਣੀਆਂ ਵਰਗੇ ਥਾਣਾ।
ਆ ਜਾ।
ਤੇ ਕੋਈ 4-4 ਇੰਚ ਦੀ ਵਿੱਚ ਸਪੇਸ ਜਿਹੜੀ ਦੋਸਤੋ ਤੁਹਾਨੂੰ ਆ ਵੇਖਣ ਦੇ ਵਿੱਚ ਮਿਲ ਜੂਗੀ। ਆਹ ਦੇਖੋ, ਪਸ਼ੂ ਆਲਮੋਸਟ ਜਿੰਨੇ ਵੀ ਦੋਸਤੋ ਦਿਖਾਉਣੇ ਆ ਸਾਰੇ ਸੂਏ ਸਵਾਏ ਆ, ਇੱਕ ਵੈੜ ਨੂੰ ਛੱਡ ਕੇ। ਆਹ ਦੇਖੋ, ਸੋਹਣਾ ਲੇਵਾ, ਲੇਵਟੀ ਜਿੰਨੀ ਆ ਦੋਸਤੋ ਵਿਖਾਈ ਦੇ ਰਹੀ ਆ, ਬਨਾਥਨਾ ਸੋਹਣੀ ਲੇਵਟੀ ਆ, ਪੱਧਰ ਆ, ਇੱਕ ਸਾਰ ਥਾਣਾ, ਲੇਵਾ ਬਿਲਕੁਲ ਪੱਧਰ। ਆਹ ਦੇਖੋ, ਆਹ ਦੇਖੋ ਜੀ,
ਕੋਈ ਉਹੋ ਜਿਹੀ ਨਹੀਂ ਕਿ ਕੈਮਰੇ ਨਾਲ ਭਾਵੇਂ ਡਰੇ ਤਾਂ ਉਂਝ ਕੋਈ ਚੱਕਰ ਨਹੀਂ ਗਾ।
ਹਾਂ
ਸੀਲ ਸਾਊ ਆ।
ਬਿਲਕੁਲ ਜੀ। ਲੈ ਵੀ ਗੁਰਵੰਤ ਤੋਰੋ ਵੀਰ।
ਆ ਜਾਓ, ਆ ਜਾਓ।
ਆਹ ਦੇਖੋ ਜੀ, ਠੀਕ ਹੈ। ਸੋ ਝੋਟੀ ਕਾਫੀ ਪਿਆਰੀ ਹੈ ਦੋਸਤੋ, ਕੋਈ ਸ਼ੱਕ ਨਹੀਂਗਾ, ਝੋਟੀ ਬਹੁਤ ਪਿਆਰੀ ਹੈ, ਠੀਕ ਹੈ। ਤੇ ਬਾਕੀ ਥੱਲੇ ਜਿਹੜਾ ਬੱਚਾ ਮੇਲ ਕਾਫ, ਠੀਕ ਹੈ ਜੀ। ਹਾਈਟ ਮੀਡੀਅਮ ਆ। ਤੇ ਗੁਰਵੰਤ, ਚਵਾਈ ਚਬੂਈ ਵਿੱਚ ਮਤਲਬ ਕਿ ਡਿੰਗ ਕੇ ਮਿਲਦੀ ਆ ਮਿੱਠੀ।
ਹਾਂ, ਕੋਈ ਚੱਕਰ ਹੀ ਨਹੀਂ ਵੀਰ ਜੀ।
ਆਹ ਲਓ ਜੀ,
ਹਾਂ, ਇਹ ਬੱਚਾ ਲਾ ਦਿੰਦੇ।
ਲਓ ਜੀ, ਠੀਕ ਹੈ ਜੀ।
ਆ ਵੇਖੋ, ਕੋਈ ਚੱਕਰ ਹੀ।
ਬੱਚਾ ਲਾ ਕੇ ਕੋਈ ਦੋ ਟਾਈਮ ਆਪਦੀ ਚਵਾਈ ਕਰ ਲੇ, ਕੋਈ ਤਿੰਨ ਟਾਈਮ।
ਆ ਵੇਖੋ।
ਆਹ ਵੇਖੋ ਜੀ, ਧਾਰ ਲੈਂਦੀ ਆ ਪ੍ਰੋਪਰ, ਠੀਕ ਹੈ ਜੀ। ਤੇ ਮਿੱਠੀ ਆ ਪੂਰੀ। ਆ ਕਰੋ ਚੈੱਕ, ਆਹ ਦੇਖੋ,
ਹਾਂਜੀ, ਸੀਲ ਸਾਊ ਆ, ਉਹ ਕੋਈ ਗੱਲ ਨਹੀਂ ਕਿ ਪਹਿਲਣਾ ਲਾਗੇ ਨਹੀਂ ਲੱਗਣ ਦਿੰਦੀਆਂ।
ਸਹੀ ਆ, ਠੀਕ ਆ।
ਹਾਂਜੀ, ਆ ਵੇਖੋ।
ਆਹ ਦੇਖੋ ਜੀ, ਬਸ ਠੀਕ ਆ ਬਾਈ, ਬਸ ਠੀਕ ਹੈ, ਕੋਈ ਗੱਲ ਨਹੀਂ, ਠੀਕ ਆ।
ਹਾਂ, ਤੇ ਇਹਦੀਆਂ ਮਰਾ ਦਿੰਦੇ ਤਰ੍ਹਾਂ। ਹਾਂਜੀ,
ਤੇ ਗੁਰਵੰਤ, ਦਾ ਮੁੱਲ ਕੀ ਕਰੇਗਾ ਵੀਰ?
ਇਹਦੀ ਡਿਮਾਂਡ ਦੇ ਵਿੱਚ ਜੀ 70,000 ਆ, ਪਰ 2000 ਛੱਡ ਦਾਂਗੇ ਵਿੱਚੋਂ।
ਹਾਂਜੀ, 2000 ਹੀ ਹੋਰ ਕਰ ਦਿਆ ਕਰੀਏ।
ਹਾਂਜੀ, ਚਲ 65,000 ਦੀ ਦੇ ਦਾਂਗੇ ਜਿਹੜੀ ਦੇ ਦੇਣੀ।
ਹਾਂ ਹਾਂ, ਨਾ ਨਹੀਂ।
ਹਾਂਜੀ,
ਲਓ ਵੀ ਦੋਸਤੋ, 65,000 ਦੀ ਵੀਰ ਕਹਿੰਦਾ ਵੀ ਦੇ ਲੈ ਆ, ਠੀਕ ਆ।
ਹਾਂ, ਡਿਮਾਂਡ 70,000।
ਡਿਮਾਂਡ 70 ਆ, 65,000 ਦੀਆਂ ਦਾ ਵੀ ਯੈਸ ਨੋ ਆ, 65,000 ਦੀ, ਠੀਕ ਹੈ ਜੀ, ਹਾਂ ਨਾ। ਤੇ ਇਸ ਤੋਂ ਬਾਅਦ ਵਹਿੜਾਂ ਆ ਜਾਂਦੀਆਂ ਦੋਸਤੋ, ਤਿੰਨ ਵਹਿੜਾਂ ਦਿਖਾ ਦੇਣੀਆਂ। ਪਹਿਲੇ ਨੰਬਰ ਤੋਂ ਸਟਾਰਟ ਹੋ ਜਾਂਦੇ ਆ। ਜਰਸੀ ਵਹਿੜ ਆ, ਬਰੀਡ ਜਾਤ ਵਾਲੀ ਬੋਰੀ ਆ, ਠੀਕ ਆ, ਜਰਸੀ ਆ, ਛੋਟਾ ਜਿਹਾ ਕੰਨ ਆ, ਫੇਸ ਕੁਆਲਿਟੀ। ਅੱਛਾ ਗੁਰਵੰਤ, ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਵੀਰ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਇਹਨੂੰ?
ਹਾਂਜੀ, ਇਹਨੂੰ ਅੱਜ 4 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਚੌਥਾ ਦਿਨ ਹੈ ਅੱਜ।
ਹਾਂਜੀ, ਇਹਦੇ ਮਗਰ ਬੱਚਾ ਆ ਗਿਆ।
ਮਗਰ ਬੱਚਾ ਇਹਦੇ ਮੇਲ ਕਾਫ ਆ, ਠੀਕ ਹੈ ਜੀ, ਮੇਲ ਕਾਫ ਆ, ਚੌਥਾ ਦਿਨ ਆ ਦੋਸਤੋ।
ਹਾਂਜੀ,
ਤੇ ਆਹ ਵੇਖੋ ਵੀ ਸੀਲ ਸਾਊ ਆ, ਪੂਰੀ ਠੰਡੀ ਧੀਰੀ ਆ, ਠੀਕ ਹੈ ਜੀ, ਲਾਲ ਵੈੜ ਆ, ਆਹ ਦੇਖ ਸਕਦੇ ਲਾਲ ਤੇ ਥੋੜਾ ਲਿਟਲ ਵਾਈਟ ਦਾ ਕੰਬੀਨੇਸ਼ਨ ਆ।
ਇਹ ਵੀ ਠੰਡੀ ਧੀਰੀ, ਕੋਈ ਚੱਕਰ ਨਹੀਂ, ਇੱਧਰ ਦੇਖੋ। ਹਾਂਜੀ, ਹਾਂ, ਕੋਈ ਚੱਕਰ ਹੀ ਨਹੀਂ।
ਤੇ ਗੁਰਵੰਤ, ਦੁੱਧ ਹੁਣ ਕਿੰਨਾ ਹਾਜ਼ਰ ਜਿਹੜਾ ਚਵਾਵਾਂਗੇ?
ਇਹਦੇ ਥੱਲੇ ਵੀਰ ਜੀ 12 ਕਿਲੋ ਬੋਲਾ ਹੁਣ ਤਿਆਰ ਹੈ ਜਿਹੜਾ ਕੰਡੇ ਵਾਲਾ।
12 ਕਿਲੋ।
ਹਾਂਜੀ,
ਵੀ ਕੋਈ ਚੌਥੇ ਡੰਗ ਦਾ ਕੋਈ ਬੌਲਾ ਸਮਝ ਜਾਂ ਦੁੱਧ ਤੇ ਆਈ ਸਮਝ ਲੈ,
ਹਾਂ, ਜਿੱਦਾਂ ਮਰਜ਼ੀ ਕੋਈ ਸਮਝ ਲਿਆ, ਹੁਣ 12 ਕਿਲੋ ਕੰਡਾ ਕਰਾਉਂਦੀ।
ਕੰਡਾ ਕਰਾਉਂਦੀ ਹੈ।
ਹਾਂਜੀ,
12 ਕਿਲੋ ਦੋਸਤੋ ਜਿਹੜਾ ਹੁਣ ਮੌਜੂਦਾ ਟਾਈਮ ਹਾਜ਼ਰ ਆ। ਲੇਵਟੀ ਵੇਖ ਕੇ ਤੁਸੀਂ ਆ ਚੈੱਕ ਕਰੋ, ਠੀਕ ਆ ਜੀ। ਸ਼ਾਮ ਦਾ ਟਾਈਮ ਆ 3:30 ਵਜੇ ਦਾ। ਸਵੇਰ ਚਵਾਈ ਕਿੰਨੇ ਤੋਂ ਕਿੰਨੇ ਕਰਦੇ ਆਪਾਂ?
6 ਵਜੇ ਦੀ ਵੀਰ ਜੀ।
6 ਵਜੇ ਦੀ।
ਹਾਂਜੀ
ਆਰਡਰ ਕੁਆਲਿਟੀ ਸੋਹਣੀ ਆ ਦੋਸਤੋ, ਫਾੜੀ ਵਾਲਾ ਚੱਡਾ, ਠੀਕ ਹੈ, ਇੱਕ ਸਾਰ ਬਰਾਬਰ ਪਾਟ ਆ, ਦੋਵਾਂ ਪਾਸੇ ਕੋਈ ਵਾਧ ਨਹੀਂ ਕੋਈ ਘਾਟ ਨਹੀਂ। ਥੱਲੇ ਜਿਹੜਾ ਦੋਸਤੋ ਮੇਲ ਕਾਫ ਆ, ਬੱਚਾ ਖੋਲ ਕੇ ਤੋਰਦੇ ਬਈ ਗੁਰਵੰਤ ਵੀਰੇ ਨੂੰ, ਠੀਕ ਆ।
ਹਾਂਜੀ, ਬੱਚਾ ਆ ਗਿਆ ਮਗਰ।
ਜਰਸੀ ਦੇ ਵਿੱਚ ਆ ਦੋਸਤੋ, ਬਹੁਤੇ ਵੀਰ ਡਿਮਾਂਡ ਕਰਦੇ ਹੁੰਦੇ ਵੀ ਜਰਸੀ ਵੈੜ ਦੀ, ਤੁਸੀਂ ਤਸੱਲੀ ਕਰੋ ਆਣ ਕੇ, ਚਵਾਈ ਕਰੋ, ਫਿੱਟ ਬਹਿੰਦੀ ਹੈ ਚੀਜ਼, ਤੁਸੀਂ ਬਾਈ ਕੋਲੋਂ ਆਪਦੀ ਖਰੀਦ ਕੇ ਲੈ ਕੇ ਜਾ ਸਕਦੇ ਜੀ, ਠੀਕ ਆ। ਤੇ ਸੂਆ ਦੂਜਾ ਸੂਈ ਹੈ, ਠੀਕ ਆ ਜੀ, ਸੈਕਿੰਡ ਟਾਈਮ ਪਰ। ਬਾਕੀ ਮਹਿਮੂਦਪੁਰ ਬਿਲਕੁਲ ਆ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੰਡੀ ਧੀਰੀ ਹੈ, ਕੋਈ ਨਹੀਂ, ਜਿੱਥੇ ਜਿੱਥੇ ਮਰਜ਼ੀ ਡੱਕ ਲਈ ਆਪਾਂ, ਕੋਈ ਚੱਕਰ ਨਹੀਂ। ਵੇਖੋ ਤੋਰ ਦੀ ਝੋਟੀ ਵੇਖ ਲਓ, ਐਡੀ ਠੰਡੀ ਜੇ, ਧਾਰ ਮਾਰੀ ਆਪਾਂ ਪੰਪੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਇੱਧਰ ਜਿਹੜਾ ਦੋਸਤੋ ਕੁਝ ਕੁ ਵੀਰ ਨੇ ਬਿਲਕੁਲ ਚਵਾਈ ਕੀਤੀ, ਧਾਰਾਂ ਮਾਰੀਆਂ ਸੀ ਹੱਥ ਲਾ ਕੇ ਤੇ ਬਿਲਕੁਲ ਪਸਮਾ ਚ ਆ ਗਈ ਹੈ, ਠੀਕ ਆ। ਪਸ਼ੂ ਆ ਠੰਡਾ ਧੀਰਾ, ਜੋ ਹੋਊਗਾ ਥੱਲੇ ਉਹ ਦੱਸ ਕੇ ਦਿੱਤਾ ਜਾਊਗਾ, ਕਿਉਂ ਵੀ ਗੁਰਵੰਤ?
ਹਾਂਜੀ
ਜੋ ਮੈਂ ਕਿਹਾ ਰਿਐਲਿਟੀ ਹੈਗੀ ਥੱਲੇ ਉਹਨਾਂ ਦੱਸ ਕੇ ਦਿੱਤਾ ਜਾਊਗਾ।
ਹਾਂਜੀ, ਉਹ ਜੋ ਹੋਊਗਾ ਵੀਰ ਜੀ ਉਹ ਪਹਿਲਾਂ ਹੀ ਦੱਸਿਆ ਜਾਊਗਾ।
ਕਿਸੇ ਦੀ ਸੇਵਾ ਵੀ ਆਪਦੀ ਸੇਵਾ ਵਧੀਆ ਕਰਕੇ ਜਿੰਨਾ ਮਰਜ਼ੀ ਦੁੱਧ ਵਧਾ ਸਕਦਾ।
ਹਾਂਜੀ ਹਾਂਜੀ, ਉਹਦਾ ਮੈਂ ਤਾਂ ਨੀਲੀ ਦਾ ਆਪਾਂ ਨੂੰ ਆਖਿਆ ਥਣਾ ਦੀ 6 ਇਦਾਂ ਦੀ, ਤੇ ਉਹ ਦੱਸ ਕੇ ਅਗਲੇ ਨੂੰ ਦਿੱਤੀ ਜਾਊਗੀ।
ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਗੁਰਵੰਤ, ਕੀ ਮੁੱਲ ਜਰਸੀ ਦਾ ਕਰਦਾ?
ਇਹਦੇ ਜਰਸੀ ਦੀ ਡਿਮਾਂਡ ਵੀਰ ਜੀ 40,000 ਜਿਹੜੀ ਸਹੀ। ਹਾਂਜੀ ਹਾਂਜੀ, ਲੈਣ ਦੇਣ ਵਾਲੇ ਮੁੱਲ
40,000 ਵੀ ਲੈਣ ਦੇਣ ਵਾਲੀ ਆ, ਬਾਕੀ ਫਿਕਸ ਨਹੀਂ, ਵਿੱਚੋਂ ਕੋਈ ਹੋ ਜਾਊਗਾ ਪਿਆਰ ਮੁਹੱਬਤ, ਕੋਈ ਛੋਟ ਛੱਪਾ।
ਆਓ ਚੋਂ ਕੋਈ ਮਾਨਤਾਨ ਹੋ ਜਾਊਗਾ।
ਠੀਕ ਹੈ ਭਰਾ।
ਹਾਂਜੀ
ਸੋ ਦੋਸਤੋ ਮੌਕੇ ਤੇ ਕੋਈ ਛੋਟ ਛੱਪਾ ਹੋ ਜਾਊਗਾ ਹਰ ਇੱਕ ਪਸ਼ੂ ਦੇ ਵਿੱਚੋਂ ਜਿੰਨੀ ਕੁ ਗੁੰਜਾਇਸ਼ ਹੋਈ। ਵੱਛੀ ਵੇਖ ਲਿਓ, ਪਸੰਦ ਆਊਗੀ, ਚੁਆਈ ਕਰਕੇ ਜ਼ਰੂਰ ਵੇਖ ਲਿਓ। ਮੈਂ ਵਾਰ-ਵਾਰ ਤਾਂ ਕਹਿੰਦਾ ਦੋਸਤੋ ਵੀ ਦੂਰੋਂ ਨੇੜੇ ਆਉਣਾ ਕਿਸੇ ਨੇ, ਆਨਲਾਈਨ ਸੌਦਾ ਤੁਸੀਂ ਆਪਦੀ ਸਮਝ ਨਾਲ ਕਰ ਸਕਦੇ ਜੇ, ਪਰ ਚਵਾਈ ਇੱਥੇ ਕਰਕੇ ਫਿੱਟ ਬਿਠਾ ਲਿਆ ਕਰੋ ਪਸ਼ੂ ਨੂੰ। ਅੱਛਾ ਗੁਰਵੰਤ, ਅਗਲੀ ਵਹਿੜ ਆ ਗਈ, ਇਹ ਵੀ ਸੂਈ ਹੈ।
ਹਾਂਜੀ, ਇਹ ਵੀ ਸੂਈ ਹੈ ਵੀਰ ਜੀ, ਇਹ ਵੀ ਦੂਜਾ ਸੂਆ ਸੂਈ।
ਇਹ ਸੂਆ ਕਿੰਨਵਾਂ? ਦੂਜਾ ਸੂਆ।
ਹਾਂਜੀ,
ਲਓ ਜੀ ਦੂਜਾ ਸੂਆ ਦੋਸਤੋ, ਮਗਰ ਬੱਚਾ ਕੀ ਆ ਗਿਆ ਤੇ ਬੱਚਾ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਦੇ ਮਗਰ ਬੱਚਾ, ਇਹਨੂੰ ਚੌਥਾ ਦਿਨ ਦਾ ਟਾਈਮ ਹੋਇਆ ਅੱਜ ਸੂਈ ਨੂੰ।
ਚੌਥਾ ਦਿਨ, ਬਿਲਕੁਲ ਦਿਨ ਤਾਂ ਫਿਰ ਸੇਮ ਹੀ ਆ ਦੋਵਾਂ ਦੇ, ਚੌਥੇ ਚੌਥੇ ਦਿਨ ਦੇ ਵਿੱਚ ਆ ਦੋਸਤੋ ਦੋਵੇਂ, ਠੀਕ ਆ।
ਹਾਂਜੀ, ਇੱਕੋ ਜਿਹਾ ਸਮਾਂ ਦੋਨੋਂ। ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ।
ਤੇ ਥਾਣ ਥੁਣ ਪੂਰਾ ਸਵਾਦੀ ਹੈ ਵੀ, ਮੁੱਠੀ ਥਾਣ ਆ ਤੇ ਮਗਰ ਬੱਚਾ। ਤੇ ਦੁੱਧ ਹੁਣ ਆਪਾਂ ਚਾਹੇ ਬੌਲੇ ਦੇ ਦੁੱਧ ਹੁਣ ਕਿੰਨਾ ਕਾਊਂਟ ਕਰੀਏ ਇਹਦਾ?
ਇਹਦੇ ਥੱਲੇ ਵੀ 14 ਕਿਲੋ ਜਿਹੜਾ ਤਿਆਰ ਹੈ ਹੁਣ।
14 ਕਿਲੋ।
ਹਾਂਜੀ, ਜਿਹੜਾ ਚੋ ਲੈਣਾ ਆਪਾਂ।
ਠੀਕ ਆ ਜੀ, ਠੀਕ ਆ। ਬਿਲਕੁਲ ਇੱਕ ਰੰਗ ਜਿਹੜੀ ਦੋਸਤੋ ਬਲੈਕ ਦੇ ਵਿੱਚ ਸਾਰੀ ਹੈਗੀ ਹੈ, ਠੀਕ ਹੈ ਜੀ, ਬਲੈਕ ਦੇ ਵਿੱਚ ਆ ਤੇ ਠੰਡੀ ਧੀਰੀ ਆ।
ਇਹ ਵੀ ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ ਇਧਰ।
ਦੁੱਧ ਗੁਰਵੰਤ ਮੈਂ ਜ਼ਿਆਦਾ ਤਾਂ ਨਹੀਂ ਕਹਿੰਦੇ ਆਪਾਂ ਵੀ ਕਿੰਨਾ ਕਿ ਇਥੋਂ 12 14 15 ਤੱਕ ਚਵਾਈ ਜਾਊਗੀ, 15 14 ਤੱਕ,
15 ਕਿਲੋ ਵੀਰ ਜੀ ਆਰਾਮ ਨਾਲ ਦੇ ਦੂਗੀ ਨਾ।
15 ਕਿਲੋ ਤੱਕ।
ਹਾਂਜੀ, ਤੇ ਅੱਗੋਂ ਸੇਵਾ ਅਗਲਾ ਵਾਧੂ ਚੋ ਸਕਦਾ।
ਠੀਕ ਆ ਜੀ, ਬਿਲਕੁਲ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਸੱਜਰ ਸੂਈ ਆ, ਕੋਈ ਤਿੰਨਾਂ ਚੌਂ ਦਿਨਾਂ ਦਾ ਕੋਈ ਜ਼ਿਆਦਾ ਐਸਟੀਮੇਟ ਆਪਾਂ ਨਹੀਂ ਲਾਉਂਦੇ ਕਿ ਵੀ ਕਿੰਨਾ ਦੁੱਧ, ਪਰ ਇਹਨਾਂ ਵੀ ਜੋ ਹੁਣ ਮੌਜੂਦਾ ਹੈਗਾ ਵੀ 13 14, ਉਹਦੇ ਅਕੋਰਡਿੰਗ ਆਪਾਂ ਦੇਖਦੇ ਹਾਂ ਵੀ 15 15 14 15 16 ਤੱਕ ਵੀ ਚਵਾਈ ਜਾਵੇ ਤਾਂ ਬਹੁਤ ਆ।
15 ਪਲੱਸ ਹੀ ਦਊਗੀ, ਅੰਦਰ ਨਹੀਂ ਦਿੰਦੀ ਜੇ ਚੰਗੀ ਸੇਵਾ ਹੋਊ।
ਠੀਕ ਆ, ਵੱਡੀ ਆ, ਵੱਡੀ ਵੈੜ ਆ, ਹਾਈਟ ਕਾ ਤਾਂ ਤੁਸੀਂ ਵੇਖ ਲਓ ਵੱਡੀ ਆ, ਠੀਕ ਆ।
ਹਾਂਜੀ,
ਤੇ ਲਿਆਓ ਗੁਰਵੰਤ ਖੋਲ ਕੇ ਇਹਨੂੰ ਤੋੜ ਦਿਓ। ਬਾਕੀ ਥਣ ਥੁਣ ਜਿਹੜਾ ਦੋਸਤੋ ਪ੍ਰੋਪਰ ਸੋਹਣਾ, ਕੋਈ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਵੀ ਇਹ ਨਾ ਕੋਈ ਧੁੜਕੂ ਰੱਖ ਕੇ ਆਇਓ ਵੀ ਛੋਟੀ ਜੀ ਨਿਕਲ ਆਊਗੀ ਜੇ ਦੱਸਿਆ ਆਪਾਂ ਵੱਡੀ ਹੋਇਆ, ਵੀ ਜਿਹੜੀ ਚੀਜ਼ ਜਿੰਨੀ ਦੱਸੀ ਆ ਉਹ ਉਨੀ ਨਿਕਲੂਗੀ।
ਚਵਾਈ ਕਰਨ ਚ ਨਹੀਂ ਕੋਈ ਦਿੱਕਤ ਆਉਂਦੀ ਵੀਰ ਜੀ। ਇਹ ਤਿੰਨਾਂ ਵਹਿੜਾਂ ਦੀ ਜਿਹੜੇ ਥਣਾ ਜੀ, ਥਣਾ ਤੋਂ ਨਹੀਂ ਕੋਈ ਪ੍ਰੋਬਲਮ ਆਉਂਦੀ ਕਿ ਥਣ ਨਿੱਕਾ।
ਠੀਕ ਆ ਜੀ, ਠੀਕ ਆ। ਬਾਕੀ ਗੁਰਵੰਤ ਉਹਨਾਂ ਨੇ ਦੋਸਤੋ ਚਵਾਈ ਕੀਤੀ ਆ, ਕਿਉਂਕਿ ਵਪਾਰ ਦਾ ਕੰਮ ਆ, ਇਹਨਾਂ ਨੇ ਦੋ ਡੰਗ ਚੋਈ ਹੋਵੇ, ਇਹਨਾਂ ਨੇ ਤਿੰਨ ਟਾਈਮ ਚੋਈ ਹੋਵੇ, ਇਹਨਾਂ ਤੋਂ ਰਿਜ਼ਲਟ ਆਪਾਂ ਲੈਣਾ ਹੁੰਦਾ ਵੀ ਕਿਹੋ ਜਿਹੀ ਚਵਾਈ ਆ। ਵੀਰਾਂ ਦਾ ਵੀ ਕੋਈ ਦੋ ਡੰਗ ਚੋਈ ਆ, ਤਿੰਨ ਟਾਈਮ ਚੋਈ ਆ, ਵੀ ਚਵਾਈ ਵਾਲੇ ਪਾਸਿਓਂ ਫੇਲ ਨਹੀਂ ਗੀ, ਚਵਾਈ ਵਾਲੇ ਪਾਸਿਓਂ ਪੂਰੀ ਪਰਫੈਕਟ ਤਸੱਲੀ ਬਖਸ਼ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਬੇਚਿੰਤ ਤੁਸੀਂ ਹੋ ਕੇ ਵਿਜ਼ਿਟ ਕਰ ਸਕਦੇ ਜੇ, ਚਵਾਈ ਕਰ ਸਕਦੇ ਜੇ, ਠੀਕ ਹੈ ਜੀ। ਆਹ ਦੇਖੋ, ਬਾਕੀ ਆ ਥਣ ਵੇਖੋ, ਠੀਕ ਹੈ ਜੀ, ਉਲਟ ਬਹਿਣੀ ਤੋਂ ਅੱਗੋਂ ਪਿੱਛੋਂ ਬੈਕ ਸਾਈਡ ਤੋਂ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਲਿਆਓ ਜੀ ਤੋਰੋ ਬਾਈ,
ਇਹ ਵੀ ਚੰਗਾਈ ਨਹੀਂ ਆ।
ਲਓ ਜੀ, ਠੀਕ ਆ, ਲੱਗ ਗਿਆ ਵੀ,
ਆਹੋ, ਚੁੰਗਣ ਦੇ।
ਚਲੋ ਕੋਈ ਗੱਲ ਨਹੀਂ। ਸੋ ਤਿੰਨ ਹੀ ਮੱਝਾਂ ਸੀ ਅੱਜ ਦੋਸਤੋ ਤੇ ਤਿੰਨ ਹੀ ਵੀਰ ਦੇ ਕੋਲ ਵਹਿੜਾਂ ਨੇ। ਇੱਕ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦੇਣੀ ਆ ਪੂਰੀ, ਉਹ ਵੀ ਪੂਰਾ ਟੌਰੀ ਆ, ਠੀਕ ਹੈ, ਟੌਰੀ ਵਹਿੜ ਆ ਜਿਹੜੀ ਤੁਹਾਨੂੰ ਲਾਸਟ ਦੇ ਵਿੱਚ ਵੀ ਦਿਖਾਉਣੀ ਹੈ, ਜ਼ਰੂਰ ਬਣੇ ਰਹੋ। ਗੁਰਵੰਤ ਕਿੱਥੋਂ ਕੁ ਤੱਕ ਦੇਣ ਲੈਣ?
ਇਹਦੀ ਡਿਮਾਂਡ ਵੀਰ ਜੀ 40,000 ਹੈ ਜਿਹੜੀ ਸਹੀ।
40,000, 40-40 ਕਰਤਾ ਫਿਰ, ਠੀਕ ਆ।
ਹਾਂ, ਮੁੱਲ ਦੋਵਾਂ ਦਾ ਇੱਕੋ ਹੀ। ਹਾਂਜੀ,
ਲਓ ਵੀ ਦੋਸਤੋ 40-40 ਹਜ਼ਾਰ ਦੋਵਾਂ ਦੀ ਰੇਂਜ ਆ, ਇਕੱਠੇ ਕਿਸੇ ਵੀਰ ਨੇ ਸੌਦਾ ਮਾਰਨਾ ਵਿੱਚ ਉਹ ਹਿਸਾਬ ਨਾਲ ਲੈਸ ਹੋ ਜਾਊਗੀ। ਸਿੰਗਲ ਸਿੰਗਲ ਖਰੀਦੋਗੇ ਤੇ ਉਹ ਹਿਸਾਬ ਨਾਲ ਗੁੰਜਾਇਸ਼ ਹੋਈ ਤੇ ਉਹਨਾਂ ਕੁ ਮਾਨਤਾਨ ਵਿੱਚੋਂ ਜੋ ਵੀ ਹੋਇਆ ਜ਼ਰੂਰ ਕਰ ਦਿੱਤਾ ਜਾਊਗਾ। ਇਹ ਦੋਵੇਂ ਵਹਿੜਾਂ ਸੀਗੀਆਂ ਲਾਸਟ ਦੇ ਵਿੱਚ, ਇੱਕ ਜਿਹੜੀ ਲਾਸਟ ਦੇ ਵਿੱਚ ਦਿਖਾਉਣੀ ਆ ਗੱਭਣ ਵਹਿੜ ਦਿਖਾਉਣੀ ਆ, ਡੱਬੀ ਵਹਿੜ ਆ, ਠੀਕ ਆ ਜੀ, ਵਾਈਟ ਕਾਲੇ ਡੱਬ ਆ ਤੇ HF breed ਦੇ ਵਿੱਚ। ਆਹ ਦੇਖੋ ਜੀ, ਅੱਛਾ ਗੁਰਵੰਤ, ਸੂਆ ਕਿੰਨਵਾਂ ਸੂੰਦੀ ਆ?
ਇਹ ਤੀਜਾ ਸੂਆ ਸੂ ਵੀਰ ਜੀ ਸਹੀ।
ਤੀਜਾ।
ਹਾਂਜੀ, ਹਜੇ ਦਿਨ 8 ਦਿਨ ਲੈ ਜੂਗੀ।
ਦਿਨ ਲੈ ਜੂ ਅਜੇ? 8 ਕੁ ਦਿਨ।
ਹਾਂਜੀ
ਠੀਕ ਆ। ਤਪਾਈ ਤਪੂਈ ਚੰਗੀ ਹੈ?
ਹਾਂਜੀ ਹਾਂਜੀ, ਐ ਤਿੱਪਣ ਵਧੀਆ, ਉਂਝ ਵੀ ਠੰਡੀ ਧੀਰੀ, ਕੋਈ ਚੱਕਰ ਨਹੀਂ। ਦੇਖੋ।
ਆਹ ਦੇਖੋ ਜੀ, ਬਈ ਤਿੱਪਣ ਇੱਕ ਨੰਬਰ ਆ ਭਰਾਵੋ, ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ, ਕੋਈ ਠੰਡੀ ਧੀਰੀ, ਕੋਈ ਵੰਗਾ ਨਹੀਂ।
ਕੋਈ ਵੰਗਾ ਨਹੀਂ, ਬਿਨਾਂ ਵੰਗੇ ਤੋਂ। ਇਸੇ ਤਰ੍ਹਾਂ ਤੁਸੀਂ ਆਪਦੀ ਤਿੱਪ ਕੇ ਤਸੱਲੀ ਕਰ ਲਿਓ, ਬਿਨਾਂ ਜੂੜ ਵੰਗਾ ਪਾਇਆ ਇਸੇ ਤਰ੍ਹਾਂ ਤਪਾਓ, ਬਿਲਕੁਲ ਤਿੱਪ ਲਿਓ, ਠੀਕ ਆ।
ਹਾਂਜੀ ਹਾਂਜੀ,
ਨਾੜ ਨੂੜ ਬੇਨ ਬੂਨ ਵੇਖੋ, ਦੋਵੇਂ ਪਾਸੇ ਮੋਟੀ ਬੇਨ ਆ, ਠੀਕ ਆ।
ਸਾਡੀ ਕਾਲੀ ਗਾਂ ਆਪਾਂ ਪਹਿਲਾਂ ਵਿਖਾਈ ਹੈ, ਇਹਨੂੰ ਕੋਈ ਵੰਗਾ ਪਾਉਣ ਦੀ ਲੋੜ ਨਹੀਂ ਚਵਾਈ ਕਰਨ ਲੱਗੇ।
ਠੀਕ ਆ ਜੀ, ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ,
ਤੇ ਇਹ ਗੁਰਵੰਤ ਸੂਆ ਦੂਜਾ ਸੂੰਦੀ ਨਾ?
ਨਹੀਂ ਤੀਜਾ ਸੂਆ ਸਹੀ ਵੀਰ ਜੀ ਸੂਗੀ, ਮੁੜ ਕੇ ਆਣ ਕੇ ਅਗਲਾ ਆਖੇ ਕਿ ਤੁਸੀਂ ਦੂਜਾ ਦੱਸਿਆ ਤੀਜੇ ਆ, ਤੇ ਸੂਆ ਤੀਜਾ ਆ ਕਹਿਣ ਨੂੰ ਭਾਵੇਂ ਦੂਜੇ ਕਹਿ ਦੀ।
ਆਹ ਦੇਖੋ ਜੀ, ਬਿਲਕੁਲ।
ਹਾਂਜੀ
ਤੇ ਇਹ ਬਿਲਕੁਲ ਜਿਹੜਾ ਦੋਸਤੋ ਦੱਸਿਆ ਗਿਆ ਵੀ ਤੀਜਾ ਸੂਆ ਸੂਣੀ ਆ, ਠੀਕ ਆ। ਦਿਨ ਕੋਈ ਹਫਤਾ, 5 ਦਿਨ, ਹਫਤਾ, 8 ਦਿਨ ਲੈ ਕੇ ਵੀ ਜਾ ਸਕਦੀ ਆ। ਬਾਕੀ ਥਣ ਥੁਣ ਸੋਹਣਾ, ਬਾਕੀ ਢੇਲੀ ਦੱਸਦੀ ਪਈ ਹੈ ਵੀ ਦਿਨ ਹਫਤੇ ਤੋਂ ਉੱਪਰ ਹੀ ਲੈ ਜੂ ਇਹ।
ਹਾਂਜੀ, ਢਿੱਲ ਢੁੱਲ ਬਹੁਤ ਚੰਗੀ ਬਣੂਗੀ ਆ ਵੇਖੋ।
ਆਹ ਵੇਖੋ ਜੀ, ਵੀ ਹਫਤੇ ਤੋਂ ਉੱਪਰ ਦਿਨ ਟੱਪ ਜੂਗੀ।
ਹਾਂਜੀ, ਆ ਵੇਖੋ, ਅਜੇ ਬਹੁਤ ਚੰਗੀ ਬਣੂਗੀ ਥੱਲਿਓਂ, ਆ ਵੇਖੋ।
ਠੰਡੀ ਆ, ਧੀਰੀ ਪੂਰੀ ਸੀਲ ਸਾਊ। ਲਓ ਵੀ ਭਰਾਵੋ,
ਹਾਂ, ਕੋਈ ਚੱਕਰ ਨਹੀਂ ਉਹ ਛੱਡ ਛੁੜ ਮਾਰਨ ਵਾਲਾ।
ਲੈ ਕੋਈ ਗੱਲ ਹੀ ਨਹੀਂ ਕਿ।
ਹਾਂਜੀ,
ਗੁਰਵੰਤ, ਇਹ ਕਿੱਥੋਂ ਕੁ ਤੱਕ ਦੇ ਦੇਣੀ ਹੈ?
ਇਹਦੀ ਡਿਮਾਂਡ ਤਾਂ ਵੀਰ ਜੀ ਭਾਵੇਂ 55,000 ਕਰ ਲਈਏ, ਪਰ ਆਪਾਂ 50,000 ਦੀ ਛੱਡ ਦਾਂਗੇ।
50 ਦੀ।
ਹਾਂਜੀ,
ਹੋਰ ਕਰ ਦਈਏ, ਵਿੱਚ ਹੁੰਦਾ ਵਾਧਾ ਘਾਟਾ ਕੋਈ?
ਕੋਈ ਨਹੀਂ, ਉਹ ਕੋਈ ਮੌਕੇ ਤੇ ਮਾਨਤਾ ਨਾ ਹੋ ਜਾਊਗਾ।
ਖੁੱਲ੍ਹਾ ਕਰਦੇ 100 200 ਨਾ ਕਰਿਓ ਜੋ ਰੰਗੂ।
ਨਹੀਂ ਕੋਈ ਨਹੀਂ, ਕਰ ਦਾਂਗੇ, ਜਿਹੜਾ ਵੀਰ ਭਰਾ ਆਣ ਕੇ ਖਰੀਦੂਗਾ ਕੋਈ ਨਹੀਂ ਕਰ ਦਾਂਗੇ,
ਚਲੋ ਜੀ ਖੋਲ, ਬਿਲਕੁਲ ਖੋਲ ਦਿਓ ਜੀ। ਵੀ ਮਾਨਤਾਨ ਜਿਹੜਾ ਭਰਾਵੋ ਹੋ ਜਾਊਗਾ 50,000 ਦੇ ਵਿੱਚੋਂ ਵੀਰਾਂ ਦਾ ਵੀ ਮਾਨਤਾਨ ਕਰ ਦਾਂਗੇ ਜੋ ਵੀ ਗੁੰਜਾਇਸ਼ ਹੋਈ, ਠੀਕ ਹੈ ਜੀ। ਸੋ
ਪਰ ਆਪਾਂ ਰੇਟ ਪਹਿਲਾਂ ਹੀ ਅੱਜ ਉਹਨੇ ਕੁ ਰੱਖੇ ਆ।
ਠੀਕ ਆ ਜੀ।
ਹਾਂਜੀ,
ਬਾਕੀ ਆਹ ਦੇਖੋ, ਵਜਨ ਭਾਰੀ ਆ ਪੂਰੀ, ਪੇਟ ਵਾਲੇ ਪਾਸਿਓਂ ਵੀ ਦੋਸਤੋ ਪੂਰੀ ਰੱਜੀ ਪੁੱਜੀ ਆ ਤੇ ਵਜਨ ਵੁਜਨ ਤੁਸੀਂ ਆਪ ਹੀ ਵੇਖ ਲਓ, ਤੇ ਫੁੱਲ ਬੜਾ ਫੁੱਲ ਵਜਨ ਲੋਡ ਵਾਲੀ ਆ।
ਵਜਨ ਵਜਨ ਬਹੁਤ ਬਹੁਤ ਬੈਠਦਾ।
ਥਣ ਥੁਣ ਦੀ ਕੁਆਲਿਟੀ ਵਧੀਆ। ਜੇਕਰ ਦੋਸਤੋ ਕਿਸੇ ਕੰਮ ਦੇ ਵਿੱਚ ਕੋਈ ਕਾਮੀ ਫੇਸ਼ੀ ਹੋਈ ਜਾਂ ਖਾਮੀ ਹੋਈ ਤੇ ਉਹ ਵੀ ਆਪਾਂ ਦੱਸਣ ਯੋਗ ਆ ਮੌਕੇ ਤੇ ਖੜ ਕੇ, ਠੀਕ ਆ। ਤੇ ਥਣ ਥੁਣ ਪੂਰਾ ਵਧੀਆ, ਹਵਾਨਾ ਬਿਲਕੁਲ ਭਰਦੀ ਆ, ਲਾਏ ਪਈ ਆ ਪੂਰਾ ਜਿਹੜਾ ਦੋਸਤੋ ਬਣਾਈ ਜਾ ਰਹੀ ਆ। ਦਿਨਾਂ ਦਿਨ ਜਿਵੇਂ ਆਪਾਂ ਕਹਿ ਲਈਏ ਵੀ ਅੱਜ ਹੋਰ ਵੇਖੀ ਆ, ਕੱਲ ਨੂੰ ਹੋਰ ਬਣ ਜਾਣੀ ਆ, ਪਰਸੋਂ ਹੋਰ ਹੋ ਜਾਊਗੀ, ਵੀ ਉਹ ਗੱਲਬਾਤ ਬਣਦੀ ਜਾਣੀ ਦੋਸਤੋ, ਠੀਕ ਆ।
ਆਹ ਵੇਖੋ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਤੇ ਥੱਲੇ ਬਹਿ ਜਾਓ।
ਆਹ ਦੇਖੋ, ਠੀਕ ਆ ਜੀ। ਲਓ ਜੀ, ਵੀ ਠੰਡੀ ਧੀਰੀ ਆ, ਸੀਲ ਸਾਊ ਆ ਵੇਖੋ, ਵੀ ਇਸ ਤੋਂ ਉੱਤੇ ਢਿੱਲ ਹੀ ਦੱਸ ਰਹੀ ਹੈ ਜੀ ਵੀ ਲੜ ਲੁੜ ਕਾਫੀ ਆ।
ਹਾਂਜੀ, ਹਾਂ, ਬਹੁਤ ਫਿਆਂ ਨੂੰ ਕੱਢੂਗੀ ਲੇਵਾ ਜੀ। ਆਹ ਵੇਖੋ ਢਿੱਲਾਂ ਵੇਖੋ। ਹਾਂਜੀ ਹਾਂਜੀ
ਤੇ ਆ ਵੀ ਵੱਡੀ ਜਾਂਦੀ ਆ, ਵੀ ਆਪਾਂ ਇਹ ਮੀਡੀਅਮ ਜਾਂ ਛੋਟੀ ਨਹੀਂ ਕਹੇ, ਵੱਡੀ ਆ, ਵੱਡੀਆਂ ਬੈੜਾਂ ਚ ਆ ਜਾਂਦੀ ਆ।
ਹਾਂਜੀ ਹਾਂਜੀ, ਵੱਡੀਆਂ ਵੈੜਾਂ ਜਾਂਦੀ ਆ। ਹਾਂਜੀ,
ਤੋਰੋ ਗੁਰਵੰਤ ਬਾਈ। ਲਓ ਵੀ ਦੋਸਤੋ, ਇਹ ਲਾਸਟ ਦੇ ਵਿੱਚ ਨਾਗ ਸੀਗਾ, ਇਹ ਗੱਭਣ ਸੀ। ਬਾਕੀ ਆਲਮੋਸਟ ਜਿੰਨੇ ਵੀ ਪਸ਼ੂ ਦਿਖਾਏ ਆ ਸਾਰੇ ਸੋਏ ਸਵਾਏ ਆ।
ਆ ਜਾ ਆ ਜਾ ਕਰਮ ਵਾਲੀ, ਪਰਾਂ ਪਰਾਂ ਜਾ।
ਤਸੱਲੀ ਆਪਦੀ ਚੁਆਈ ਕਰਕੇ ਕਰ ਲਿਓ, ਗੱਭਣ ਇਹਨੂੰ ਆਪਦਾ ਤਿੱਪ ਕੇ ਦੇਖ ਲਿਓ, ਠੀਕ ਆ। ਤੇ ਮਹਿਮੂਦਪੁਰ ਤੁਸੀਂ ਖਾਸ ਵਿਜ਼ਿਟ ਕਰ ਲਿਓ, ਬਿਲਕੁਲ ਅਮਰਕੋਟ ਅੱਡਾ ਲੱਗਦਾ, ਅੱਗੇ ਰਾਜੋਕੇ ਪਿੰਡ ਤੇ ਬਿਲਕੁਲ ਲਾਖਣਾ ਪਿੰਡ ਅੱਗੇ ਜਿਹੜਾ ਦੋਸਤੋ ਰਹਿ ਜਾਂਦਾ, ਠੀਕ ਆ।
ਲਓ ਜੀ, ਠੀਕ ਆ ਜੀ। ਸੋ ਪਸ਼ੂ ਅੱਜ ਸਾਰੇ ਚੰਗੇ ਸੀ ਵੈਸੇ, ਹਰ ਵਾਰ ਵੀ ਚੰਗੇ ਆ ਦੋਸਤੋ, ਬਾਕੀ ਬਿਲਕੁਲ ਚਵਾਈ ਤੇ ਆ। ਤੇ ਗੁਰਵੰਤ, ਮੁੱਲ ਇਹਦਾ ਵੀਰ ਦੱਸਤਾ 50 ਦੇ ਵਿੱਚੋਂ 50 ਚੋਂ
ਆਏ ਤਾਂ ਦੱਸਦਾ ਕਿ ਡਿਮਾਂਡ ਭਾਵੇਂ 55,000 ਕਰ ਰਹੀ, 50 ਦੀ ਆਪਾਂ ਦੇ ਦਾਂਗੇ।
50 ਦੇ ਦੇ ਦਾਂਗੇ।
ਹਾਂਜੀ।
ਆ ਜਾਓ। ਤੇ ਗੁਰਵੰਤ ਭਾਈ, ਇੱਕ ਨੰਬਰ ਆਪਣੇ ਜ਼ਰੂਰ ਸੰਪਰਕ ਦੇ ਦਈਏ ਜੀ।
ਸੰਪਰਕ ਨੰਬਰ ਹੈਗਾ ਵੀ ਜੀ 98772 80430, 98772 80430।
ਹਾਂ, ਠੀਕ ਹੈ ਜੀ,
ਹਾਂਜੀ, ਇਹ ਇੱਕ ਨੰਬਰ ਆਪਣਾ ਚੱਲ ਇੱਥੇ ਤੇ WhatsApp ਚੱਲਦਾ।
ਠੀਕ ਹੈ ਭਰਾ।
ਹਾਂਜੀ, ਆ ਕੱਟੀ ਦਾ ਥਣ ਵਿਖਾ ਦਿਓ ਫਿਰ ਅੱਗੇ ਉਹ ਨਿੱਕਾ ਥਣ ਵੇਖਣ ਨੂੰ ਜਾਪਦਾ ਨਾ, ਵੇਖੋ ਭਾਵੇਂ ਥਣ ਤੁਹਾਨੂੰ ਬਹੁਤ ਚੰਗਾ ਕੱਢਦੀ।
ਲਓ ਜੀ, ਠੀਕ ਹੈ ਜੀ।
ਹਾਂਜੀ, ਆ ਇਧਰੋਂ ਵਿਖਾ ਦਿਓ ਥਣ ਦੀ ਸ਼ੇਪ ਵੇਖੋ ਉਧਰ।
ਲਓ ਵੀ ਦੋਸਤੋ, ਠੀਕ ਹੈ, ਥਣ ਤੁਹਾਨੂੰ ਤੁਸੀਂ ਪ੍ਰੋਪਰ ਦੇਖ ਲਓ।
ਕਈ ਵਾਰ ਕਿਸੇ ਵੀਰ ਨੂੰ ਆਉਂਦਾ ਕਿ ਥਣ ਨਿੱਕਾ ਆ, ਪਸਮ ਵੀ ਝੋਟੀ ਹੁਣ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਪਸਮ ਕੇ ਜਿਹੜਾ ਭਰਾਵੋ ਥਣ ਬਿਲਕੁਲ ਤੁਸੀਂ ਵੇਖ ਲਓ ਵੀ ਪਸਮ ਕੇ ਬਿਲਕੁਲ ਉਹ ਮੁੱਠੀ ਥਣ ਹੋ ਜਾਂਦਾ, ਵੇਖੋ।
ਹਾਂਜੀ,
ਠੀਕ ਹੈ, ਤਾਂ ਪੂਰੀ ਤਸੱਲੀ ਕਰੋ। ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾ ਰਹੇ ਹਾਂ ਦੋਸਤੋ, ਜਿਸ ਥਾਂ ਤੋਂ ਵੀ ਪਸ਼ੂ ਦਿਖਾ ਰਹੇ ਹਾਂ, ਵਪਾਰੀ ਵੀਰ ਆ ਗੁਰਵੰਤ, ਉਹਨਾਂ ਦਾ ਵਪਾਰ ਦਾ ਕੰਮ, ਆਪਦੀ ਤਸੱਲੀ ਪੂਰੀ ਕਰਕੇ ਲੈ ਕੇ ਆਏ ਆ। ਅੱਗੋਂ ਜਿੰਨੀ ਬਿਲਕੁਲ।
ਅਗਲਾ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਖੜੇ ਵੀਰ ਜੀ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।